ਰੇੜੀ ਲਈ ਆਉਂਦਾ ਤਾਂ।
ਕਹਿੰਦੇ ਗੱਡੀ ਮੋੜੀ ਹੋਤੀ।
ਹੂੰ ਆ ਕਿਆ ਕਰਿਆ?
ਸਹੀ ਗੱਲ ਜੀ। ਇਹ ਹੁਣ ਮੈਂ ਵੀ ਕੁਝ ਨਹੀਂ ਕਰ ਸਕਦਾ, ਮੈਂ ਉੱਥੇ ਤੇ ਰੇੜੀ ਤਾਰੀ ਬਾਉਰੇ ਆ ਕੇ ਜਦੇ ਮੈਂ ਮੂੰਹ ਭਰ ਵੱਜਿਆ ਇਹ, ਹੋਰ ਉੱਪਰੋਂ ਐ ਟੱਪ ਕੇ ਗਿਰਿਆ ਮੂਹਰੇ ਨੂੰ।
ਹਾਂ, ਉੱਪਰ ਨੂੰ ਗਿਰਿਆ, ਸੱਟ ਤਾਂ ਨਹੀਂ ਲੱਗੀ?
ਨਹੀਂ, ਬਚ ਗਿਆ, ਸੱਟ ਤਾਂ ਲੱਗੀ ਨਹੀਂ।
ਆ ਦੇ ਲੈ ਪ੍ਰਧਾਨ, ਕਿਆ ਕਰਤਾ ਇਹਨੇ?
ਸਮਰਾ ਹੋਊਗੀ ਗੱਡੀ, ਗੱਡੀ ਸਮਰਾ ਹੋਊਗੀ ਮੇਰੀ, ਮੈਨੂੰ ਕੱਖ ਵੱਢਣੇ ਔਖੇ ਹੋਏ ਨੇ।
ਹੈ ਹੋਰ ਇਹ ਵੀ ਖੜਾਤਾ ਵਿੱਚ ਜਿਹੜਾ ਪਿਆ ਤਾਂ।
ਉਹ ਰੇ ਹੁਣ ਥੈਲਾ ਪਾਟ ਗਿਆ ਜਦੋਂ ਗਿਰਿਆ। ਹੂੰ ਲੈ ਆਂਦੀ ਸਾਈਕਲ ਦੇ ਮਗਰ ਟੰਗ ਕੇ ਹੈ।
ਲੱਦ ਕੇ ਲਿਆਂਦੀ ਹੁਣ।
ਔਖੀ ਸੌਖੀ ਖੜ ਜੋ ਲਾਮਾ ਧੱਕਾ ਪਿੱਛੇ ਨੂੰ ਨਾ ਰੁੜ ਜੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਮੋਟਰ ਪਰ ਆਏ ਵੇ ਤੇ ਮੀਂਹ ਤੋਂ ਬਾਅਦ ਅੱਜ ਅੱਜ ਫੇਰ ਮੀਂਹ ਪੈ ਰਿਹਾ ਸਵੇਰ ਦਾ। ਬਾਜਰਾ ਤਾਂ ਗੇਰਤਾ ਸਾਰਾ ਹੀ। ਮੈਨੂੰ ਆਏ ਆ ਵੀ ਇਹਨੇ ਹੁਣ ਗਲ ਜਾਣਾ, ਬਚਣੇ ਦੀ ਉਮੀਦ ਤਾਂ ਹੈ ਨਹੀਂ ਇਹਦੀ ਗਿਰਨੇ ਕਰਕੇ। ਜੇ ਹੋਰ ਪਾਣੀ ਆ ਗਿਆ ਤਾਂ ਇਹਦੀ ਪੂਰੀ ਗਲਣੀ ਸੰਭਾਵਨਾ। ਬਾਕੀ ਦੇਖਦੇ ਆ ਹੁਣ ਵੀ ਬਚਦਾ ਕਿ ਗਲਦਾ। ਪੰਗਾ ਗਿਰਨੇ ਕਰਕੇ ਹੋ ਗਿਆ। ਜਿਹੜਾ ਗਿਰ ਗਿਆ ਨਾ, ਉਹਨੇ ਸਾਰਾ ਕੰਮ ਖਰਾਬ ਕਰਤਾ। ਜੇ ਖੜਾ ਰਹਿੰਦਾ ਫਿਰ ਕੋਈ ਨੁਕਸਾਨ ਨਹੀਂ ਤਾਂ, ਫਿਰ ਇਹਨੇ ਠੀਕ ਰਹਿਣਾ ਤਾਂ। ਹਵਾ ਵੀ ਬਹੁਤੀ ਜ਼ਿਆਦਾ ਨਹੀਂ ਆਈ ਹੈਗੀ, ਫੇਰ ਗਿਰ ਗਿਆ। ਪਤਾ ਨਹੀਂ ਕਿਆ ਗੱਲ ਹੈ ਕਿਆ ਨਹੀਂ, ਜਾਂ ਇਹਦਾ ਨਰਮ ਕਹਿ ਲਓ। ਇੱਕ ਬੇਲ ਵੀ ਹੋਇਆ ਹੀ ਥੋੜੀ ਜਿਹੀ ਆਹ ਵਿੱਚ। ਦੇਖਦੇ ਆ ਹੁਣ ਇਹਨੂੰ ਵਾਢਾ ਲਾਉਂਦੇ ਪੰਜ ਸੱਤ ਦਿਨ ਤਾਂ, ਇਹਨੇ ਪੰਜ ਸੱਤ ਦਿਨ ਤਾਂ ਉੱਧਰ ਹੈਗਾ, ਉੱਤੇ ਬਾਅਦ ਵਾਢਾ ਲੱਗੂ। ਉਨੇ ਦਿਨ ਹੁਣ ਦੇਖਦੇ ਕਿੰਨਾ ਕੁ ਗਲਦਾ ਕਿੰਨਾ ਕੁ ਰਹਿੰਦਾ। ਚਲੋ ਹੋਰ ਦਿਖਾਉਂਦੇ ਤੁਹਾਨੂੰ ਗਾਹਾਂ ਕਿਆ ਕਰਿਆ ਸਾਡੇ ਬੰਦੇ ਨੇ ਅੱਜ। ਹਾਂ, ਕੱਖ ਵੱਢਣ ਆਏ ਵੇ ਤੇ ਮੀਂਹ ਕਰਕੇ ਕੱਖ ਵੀ ਨਹੀਂ ਵੱਢ ਹੋਏ। ਵੱਢ ਤਾਂ ਲੈਣੇ ਤੇ ਵੀ ਚੱਲ ਕੋਈ ਨਹੀਂ, ਭਿੱਜੇ ਜਾਂਦੇ ਫਿਰ ਵੀ ਵੱਢ ਹੋ ਜਾਣੇ ਤੇ, ਪਰ ਸਾਡੇ ਬੰਦੇ ਨੇ ਕੰਮ ਖਰਾਬ ਕਰਤਾ। ਕਰੇ ਕਿਆ, ਤੁਹਾਨੂੰ ਦਿਖਾਉਂਦੇ ਕਿਆ ਕਰਿਆ ਉਹਨੇ। ਉਹ ਕਹਿੰਦਾ ਆ ਜਾ ਪਾਪਾ, ਦੇਖ ਕਿਆ ਹੋਇਆ। ਰੇੜੀ ਲਈ ਆਉਂਦਾ ਤਾਂ।
ਕਹਿੰਦੇ ਗੱਡੀ ਮੋੜੀ ਹੋਤੀ।
ਹੂੰ ਆ ਕਿਆ ਕਰਿਆ?
ਸਹੀ ਗੱਲ ਜੀ। ਇਹ ਹੁਣ ਮੈਂ ਵੀ ਕੁਝ ਨਹੀਂ ਕਰ ਸਕਦਾ, ਮੈਂ ਉੱਥੇ ਤੇ ਰੇੜੀ ਤਾਰੀ ਬਾਉਰੇ ਆ ਕੇ ਜਦੇ ਮੈਂ ਮੂੰਹ ਭਰ ਵੱਜਿਆ ਇਹ, ਹੋਰ ਉੱਪਰੋਂ ਐ ਟੱਪ ਕੇ ਗਿਰਿਆ ਮੂਹਰੇ ਨੂੰ।
ਹਾਂ, ਉੱਪਰ ਨੂੰ ਗਿਰਿਆ, ਸੱਟ ਤਾਂ ਨਹੀਂ ਲੱਗੀ?
ਨਹੀਂ, ਬਚ ਗਿਆ, ਸੱਟ ਤਾਂ ਲੱਗੀ ਨਹੀਂ।
ਆ ਦੇ ਲੈ ਪ੍ਰਧਾਨ, ਕਿਆ ਕਰਤਾ ਇਹਨੇ?
ਸਮਰਾ ਹੋਊਗੀ ਗੱਡੀ, ਗੱਡੀ ਸਮਰਾ ਹੋਊਗੀ ਮੇਰੀ, ਮੈਨੂੰ ਕੱਖ ਵੱਢਣੇ ਔਖੇ ਹੋਏ ਨੇ।
ਹੈ ਹੋਰ ਇਹ ਵੀ ਖੜਾਤਾ ਵਿੱਚ ਜਿਹੜਾ ਪਿਆ ਤਾਂ।
ਉਹ ਰੇ ਹੁਣ ਥੈਲਾ ਪਾਟ ਗਿਆ ਜਦੋਂ ਗਿਰਿਆ, ਰੇੜੀ ਗਿਰੀ ਜੇ ਮੂਹਰੇ ਨੂੰ ਆਏ।
ਸੱਟ ਤੇ ਤਾਂ ਬਚਾਓ ਰਿਹਾ।
ਵੱਜ ਗਿਆ, ਸੱਟ ਤਾਂ ਵੱਜੀ ਨਹੀਂ।
ਹਾਂ ਯਾਰ, ਰੇੜੀ ਖਤਮ ਕਰਤੀ।
ਹੂੰ ਰੇੜੀ ਟੁੱਟ ਗਈ।
ਹੋਇਆ ਕਿ ਇਹਨੂੰ
ਆਹ ਚੀਜ਼ ਜਿਹੜੀ ਉਰੇ ਉਹ ਹੁੰਦੀ ਆ ਬਾਸ਼ਲ ਜੀ, ਉਹ ਟੁੱਟ ਗਈ ਬਾਬਾ ਜੀ ਕਹਿੰਦੇ।
ਸਪੈਂਡਰ ਟੁੱਟ ਗਿਆ ਇਹਦਾ, ਆਹ ਮੂਹਰੇ ਵਾਲਾ।
ਹਾਂ ਹਾਂ, ਉਹ ਟੁੱਟ ਗਿਆ ਕਹਿੰਦੇ।
ਹੂੰ ਚੱਲ ਕੋਈ ਨਹੀਂ,
ਵਾਹ ਹੋਊਗਾ।
ਪਾਉਣਾ ਤਾਂ ਹੈਗਾ ਹੀ ਆ, ਤਾਂ ਹੀ ਹੁਣ ਕੱਖ ਅੱਜ ਕਿਆ ਕਰੀਏ
ਹੁਣ ਦੇਖਦੇ ਆ, ਮੋਟਰਸਾਈਕਲ ਤੇ ਵੱਢ ਕੇ ਲੈ ਕੇ ਜਾਉਂਗੇ, ਉੱਥੇ ਰੱਖ ਕੇ ਮੋਟਰਸਾਈਕਲ ਦੇ ਪਿੱਛੇ ਰੱਖ ਕੇ ਲੈ ਜਾਂਦੇ ਆ।
ਹੈ। ਆਓ ਇਹਨੂੰ ਘਰ ਨੂੰ ਲੈ ਚੱਲ ਹੁਣ,
ਇਹਨੂੰ ਮੋਟਰਸਾਈਕਲ ਦੇ ਪਿੱਛੇ ਬੰਨੋ ਪਹਿਲਾਂ।
ਲਿਆ ਮੋਟਰਸਾਈਕਲ ਚੱਕ ਕੇ ਬੰਨੀਏ ਇਹਨੂੰ, ਫਿਰ ਜਹਾਜ਼ ਨੂੰ ਤੇਰੇ ਨੂੰ ਹੁਣ ਸਰਵਾ ਕੇ ਲਿਆਵਾਂਗੇ ਇਹਨੂੰ। ਚੱਲ ਇੰਨਾ ਸਬਰ ਕਰ, ਸੱਟ ਤੇ ਬਚਾਓ ਹੋ ਗਿਆ।
ਹੂੰ, ਲੈ ਆਂਦੀ ਸਾਈਕਲ ਦੇ ਮਗਰ ਟੰਗ ਕੇ ਹੈ।
ਲੱਦ ਕੇ ਲਿਆਂਦੀ ਹੁਣ।
ਔਖੀ ਸੌਖੀ ਖੜ ਜੋ, ਲਾਮਾ ਧੱਕਾ ਪਿੱਛੇ ਨੂੰ ਨਾ ਰੁੜ ਜੇ। ਚਲੋ। ਇਹ ਆ।
ਹੁਣ ਜਾਊਂਗੀ ਇਹ ਰੋਪੜ।
ਰੋਪੜੇ ਜਾਊਗੀ ਕਿ ਚੱਲੀਆਂ ਸਿਮਰਜੂ ਅੱਡੇ ਤੇ?
ਰੋਪੜ ਤੋਂ ਲਾ ਕੇ ਜਾਵਾਂਗੇ ਐਨ ਚੰਗੀ ਤਰ੍ਹਾਂ ਇਹਨੂੰ।
ਠੀਕ ਹੈ ਜੀ, ਸ਼ੈੱਡ 'ਚ ਤਾਰ ਦਿਓ ਹੁਣ। ਦੇਖਦੇ ਆ ਨਾਲੇ ਇਹਦੇ ਨਾਲ ਕਿਆ ਹੋਇਆ, ਇਹਦੇ ਨਾਲ ਸਭ ਕੁਝ ਵਿਚਾਰੀ ਦਾ ਕਿਆ ਟੁੱਟਿਆ, ਕਿਆ ਕੁਝ ਨਹੀਂ। ਖੜ ਜਾਓ, ਲਿਆਓ ਤਾਰੋ ਸ਼ੈੱਡ 'ਚ ਹੁਣ ਵਿਚਾਰੀ ਨੂੰ। ਕਦ ਲੈ ਕੇ ਜਾਉਂਗੇ ਹੁਣ ਰੋਪੜ, ਕੱਲ੍ਹ ਨੂੰ ਕਿ ਸ਼ਾਮ ਨੂੰ?
ਦੇਖਦੇ ਆ।
ਜ਼ਿਆਦਾ ਟਾਈਮ ਲੱਗ ਗਿਆ ਲੈ ਜਿਓ। ਲਿਆਓ ਤਾਰੋ ਹੁਣ ਗੱਡੀ ਨੂੰ, ਬਸ ਚੱਕ ਦੋ। ਸਾਈਕਲ ਚੱਕ ਕੇ ਕੱਢ ਲਓ ਬਸ। ਚਲੋ, ਇਹ ਬੜੀ ਬੁਰੀ ਓ ਟੁੱਟੀ ਆ ਵਿਚਾਰੀ।
ਚੱਲ ਕੋਈ ਨੀ।
ਹੂੰ।
ਚਾਬੀਆਂ ਲੈਣ ਖੋਲੀਏ ਨਟ ਨੁੱਟ ਦੇ।
ਠੀਕ ਹੈ ਜੀ।
ਆ ਰੇਹ ਤਾਰ ਕੇ ਰੱਖ।
ਤਾਰ ਦਾ।
ਲਓ ਜੀ, ਇਹ ਬਾਜਰੇ ਦੀ ਵੀ ਕਿਸਮਤ ਚਮਕੇ ਜਿਹੜੇ ਨੂੰ ਬਿਨਾਂ ਪਾਣੀ ਤੇ ਦਾ ਵਿਚਾਰਾ, ਪਾਣੀ ਤਾਂ ਨਹੀਂ ਲਾਇਆ ਇਹਨੂੰ, ਇੱਕ ਬੀਜਣ ਵੇਲੇ ਲਾਤਾ ਤਾਂ ਔਖਾ ਸੌਖਾ, ਉੱਤੇ ਬਾਅਦ ਮੁੜ ਕੇ ਨਹੀਂ ਲੱਗਿਆ, ਤੁਹਾਨੂੰ ਅੱਗੇ ਵੀ ਦੱਸਿਆ ਤਾਂ। ਪਰ ਹੁਣ ਮੀਂਹ ਨੇ ਰੰਗਤ ਲਿਆਤੀ ਇਹਦੇ ਪਰ, ਵਧੀਆ ਹੋਇਆ ਹੁਣ ਇਹਨੇ ਐਨ। ਹੁਣ ਅੱਜ ਮੈਂ ਕਿਹਾ ਚੱਲ ਇਹਦੇ 'ਚ ਰੇਹ ਪਾ ਦਈਏ, ਹੁਣ ਦੋ ਤਿੰਨ ਮੀਂਹ ਪੈ ਲਏ, ਹੁਣ ਰੇਹ ਤੇ ਬਾਅਦ ਥੋੜਾ ਜਿਹਾ ਉੱਠੂਗਾ ਤਾਂ ਸਹੀ।
ਹੂੰ।
ਇਹ ਵਾਹ ਆ ਦੇਖ ਲਓ ਕਿੱਕਣਾ ਖੜਾ ਹੈ ਤਕੜਾ ਇੱਧਰਲੀ ਸਾਈਡ ਉੱਚੀ ਜਗ੍ਹਾ ਬਿਨਾਂ ਪਾਣੀ ਤੇ ਆ।
ਹੂੰ। ਉਹ ਪਰਾਂ ਵੀ ਉੱਚੀ ਜਗ੍ਹਾ ਐਨ ਤਗੜਾ ਉਧਰ ਸਾਈਡਾਂ ਤੇ।
ਇਹ ਬਸ ਅਗਲੇ ਸਾਲ ਹੀ ਨੇ ਬਥੇਰਾ ਹੋਣਾ, ਅਗਲੇ ਸਾਲ ਚਾਹੇ ਇੱਕ ਵੀ ਪਾਣੀ ਨਾ ਲੱਗੇ, ਐਤਕੀ ਉਹ ਤਾਂ ਪਹਿਲੇ ਸਾਲ ਹੀ ਥੋੜਾ ਤੰਗ ਕਰਦਾ, ਬਾਕੀ ਤਾਂ ਅੱਗੇ ਅਸੀਂ ਬੀਜਦੇ ਹੀ ਹਰੇਕ ਸਾਲ ਉਰੇ, ਬਸ ਬਿਨਾਂ ਪਾਣੀ ਤੇ ਹੀ ਹੋ ਜਾਂਦਾ। ਤੁਸੀਂ ਹਿਸਾਬ ਲਾ ਲਓ ਕਿ ਮਾੜੇ ਮੋਟੇ ਮੀਂਹ ਪੈਂਦੇ ਰਹਿੰਦੇ ਆ, ਉਨੇ ਕੁ ਵਿੱਚ ਇਹ ਪੂਰਾ ਹੋ ਜਾਂਦਾ। ਹੁਣ ਮੀਂਹ ਨੇ ਰੰਗਤ ਲਾਤੀ, ਥੋੜੀ ਵਿੱਚ ਬੂਟੀ ਵੀ ਹੋਈ, ਪੱਟਦੇ ਇਹਨੂੰ ਹੁਣ ਜਿੱਦਾਂ ਵੱਢਾਂਗੇ ਗੈਲ ਦੀ ਗੈਲ।
ਗੈਲ ਦੀ ਗੱਲ ਕੱਢ ਦਿਆ ਕਰਾਂਗੇ।
ਹੂੰ ਹੂੰ ਕੱਢ ਦੇਣੀ ਜਿਹੜੀ ਬੂਟੀ ਜੰਮੀ ਵੀ ਆ, ਪਰ ਉਹ ਵਧੀਆ ਹੋਇਆ ਆ।
ਹੂੰ।
ਹੁਣ ਆਇਆ ਵੀ ਦਸ ਪੰਦਰਾਂ ਦਿਨ ਕੱਢ ਦੂੰਗਾ ਇਹ ਜਿਹੜਾ ਪੰਜ ਚਾਰ ਬਿਸਵੇ ਹੈਗਾ। ਮੈਂ ਕਿਹਾ ਚੱਲ ਇਹ ਚ ਰੇਹ ਰੂ ਪਾ ਦਈਏ ਇੱਕ,
ਜਿਹੜਾ ਉਹ ਮੋਟਰ ਤੇ ਬਚਿਆ ਤਾਂ ਉਹੀ ਹੈ ਇਹ।
ਹਾਂ ਹਾਂ, ਮੈਂ ਮਾੜਾ ਮੋਟਾ ਰੇਹ ਪਾ ਦਈਏ, ਹੋਰ ਉੱਠ ਆਉਂਗਾ।
ਇੱਕ ਝੋਲੀ।
ਆਏ ਆ ਵੀ ਇਹ ਹੁਣ ਮੀਂਹ ਪਈ ਜਾਣੇ ਹੁਣ ਤਾਂ, ਹੁਣ ਕੋਈ ਚੱਕਰ ਨਹੀਂ ਹੈਗਾ ਨਾ, ਪਈਓ ਜਾਣਾ ਮੀਂਹ ਹੁਣ ਤਾਂ।
ਹੁਣ ਤਾਂ ਮੀਂਹ ਦੱਸਿਆ ਹੋਇਆ ਨਾਲੇ ਖਾਸੇ ਦਿਨ ਕੱਲ ਤੇ। ਬਰਸਾਤ ਦਾ ਮੌਸਮ ਹੈ ਨਾ।
ਹੂੰ, ਵਧੀਆ ਹੋ ਜਾਣਾ ਇਹਨੇ।
ਪਾ ਦੋ ਚਲੋ।
ਲਓ ਬਾਈ, ਬਣਾਤੀ ਰੇੜੀ ਫੌਜੀ ਸਾਹਿਬ ਨੇ ਐਨ ਓਕੇ। ਹਾਂ ਫੌਜੀ, ਹਸਪਤਾਲ ਦਾਖਲ ਹੋਈ ਵੀ ਤੀ, ਹੋ ਗਈ ਲੋਟ?
ਹਾਂਜੀ ਹਾਂਜੀ ਹਾਂਜੀ।
ਹਾਂ, ਬਣਾਤੀ ਇੱਕ ਨੰਬਰ। ਹੁਣ ਤਾਂ ਨਹੀਂ ਗਿਰੂ ਮੁੰਡਾ ਉੱਪਰ ਤੇ?
ਨਹੀਂ ਨਹੀਂ, ਹੁਣ ਨਹੀਂ ਕਰਦਾ ਹੈਗਾ।
ਹਾਂ
ਹੁਣ ਤਾਂ ਤੇ
ਅੱਜ ਵਿਚਾਰਾ ਬਚ ਗਿਆ, ਉੱਪਰ ਨੂੰ ਕਰਿਆ ਇਹਦੇ।
ਅੱਛਾ, ਉਹ ਬਾਈ ਇਹ ਬ- ਵਾਪਸ ਸੁੱਤਾ ਕੰਮ ਹੈ ਨਾ ਇਹ ਨਾ।
ਇਹ ਹਿਲਦਾ ਦੋ ਤਿੰਨ ਦਿਨ ਤਾਂ ਮੈਨੂੰ ਦੱਸਿਆ ਹੀ ਨਹੀਂ ਉਹਨੇ।
ਅੱਛਾ,
ਆ ਵੀ ਤੂੰ ਮੈਨੂੰ ਉਦਣ ਦਾ ਦੱਸ ਦੇ ਵੀ ਹਿਲਦਾ। ਓ
ਇਹ ਤਾਂ ਗੱਲ ਹੈ ਭਾਈ।
ਉਦੋਂ ਦਾ ਟੈਟ ਕਰਾ ਲੈਂਦੇ। ਜਾਂ ਗਿਰਿਆ ਉਹਦੇ ਬਾਅਦ ਮੈਨੂੰ ਦੱਸਿਆ, ਕਹਿੰਦਾ ਕਈ ਦਿਨ ਦਾ ਹਿਲਦਾ ਇਹ। ਵੀ ਜਾਂ ਤੂੰ ਚਲਾਉਂਦਾ ਵੀ ਮੈਨੂੰ ਦੱਸਦਾ ਦੇ ਘੱਟੋ ਘੱਟ।
ਲੈ ਫਿਰ ਹੋਰ ਦੱਸੋ।
ਬਸ ਦੇਖ ਲੈ, ਓਕੇ ਰਿਪੋਰਟ ਹੋ ਗਈ ਐ ਨਾ, ਚੈਨ ਟਾਈਟ ਕਰਤੀ ਦੀ।
ਚੈਨ ਅੜੀਆਂ ਕੱਢਤੀਆਂ ਦੋ।
ਬਸ ਠੀਕ ਆ।
ਹੁਣ ਆਏ ਅੱਗੇ ਪਿੱਛੇ ਨਹੀਂ ਹੋਊਗੀ, ਜੇ ਟਾਈਟ ਕਰ ਦਿੰਦੇ ਨੇ ਫੇਰ ਉੱਥੇ ਹੀ ਆ ਜਾਣਾ।
ਹਾਂ ਠੀਕ ਆ, ਚੱਲ।
ਉੱਠਣਾ ਮੈਂ ਵੀ ਸਾਂਭ ਕੇ ਰੱਖਿਆ ਵਾ ਖੂੰਜਾ ਗੱਭੇ ਛੱਡਣ ਖੇਤ ਤੇ।
ਲਓ ਬਾਈ, ਮੁੰਡਾ ਗੁੱਸੇ ਹੋਇਆ ਵਾ, ਕਿਆ ਗੱਲ?
ਟੱਕਾ ਹੀ ਨਹੀਂ ਦੱਬਿਆ ਪਿਆ ਯਾਰ ਜਮਾਂ ਹੀ।
ਹਲੋ ਮਲਕੀਤ ਬਾਈ ਨੂੰ।
ਲੈ ਡੱਕਾ ਤੇਰੇ ਦਾ। ਸਤਿ ਸ਼੍ਰੀ ਅਕਾਲ ਜੀ।
ਠੀਕ ਆ,
ਡੱਕਾ ਤੇਰਦਾ ਹੈ, ਤੇਰਨਾ ਨਹੀਂ ਚਾਹੀਦਾ ਡੱਕਾ ਹੈ ਕਿਸੇ ਕਿਸੇ ਦੀ ਫਾਂਟ ਮੈਂ।
ਮੇਰੇ ਵੀ ਬਹੁਤ ਆ। ਨਾਲੇ ਇੱਕ ਹੋਰ ਦੇਖੀ, ਤੈਂ ਤਾਂ ਯਾਰ ਕੱਦੂ ਕਰਿਆ ਵਾ।
ਹੋਰ ਹਾਂ, ਉਹ ਤਾਂ ਕਿਹੜਾ ਵੀ ਨਹੀਂ ਹੈਗਾ ਤਾਂ
ਹੋ ਤੇਰੇ ਦਾ ਕਹਿਣਾ ਨਹੀਂ, ਸਾਡੇ ਤਾਂ ਜਾਂ ਮੰਨਿਆ ਵੀ ਬਿਨਾਂ ਕੱਦੂ ਤੇ ਤਾਂ
ਉਹਨੂੰ ਸਮਝਾ ਦੀ ਕਿ ਦੁਬਾਰਾ ਘਮਾਉਣਾ ਉਹਨੇ
ਸਮਝਾਉਣਾ ਗਿਆ। ਤੂੰ ਲਾ ਨਾ, ਪਏ ਰਹਿਣ ਦੇ, ਲੈ ਕੇ ਆਈ ਇੱਥੇ ਆਉਣਾ ਹੀ ਉਹਨੇ।
ਤਾਂ ਘੁੰਮੋ ਸਾਰੇ
ਜਾਵਾਂ ਮੈਂ ਚੱਲ ਘੁੰਮ
ਤੇ ਘੁੰਮ ਚੱਲ, ਡਰਾਤਾ ਸਹੀ।
ਗੁੱਟੀ ਵੀ ਪੱਟ ਕੇ ਗੁੱਟੀਆਂ ਚੱਕ ਲਓ ਪੰਜ ਕੋਲ।
ਆਉਣਾ ਹੀ ਮੈਂ ਲਵਾਉਣੀ ਆ,
ਐਂ ਤਾਂ ਮੈਨੂੰ ਪਤਾ ਤੇਰਾ ਅੜਬ ਦਾ।
ਹਾਂ
ਮੈਂ ਲਵਾਉਣੀ ਆ ਜਾਂ ਪੈਸੇ
ਉਹ ਬਸ ਕਰ, ਇੱਥੇ ਫੂਕਣੀ ਇੱਕੋ ਜਗ੍ਹਾ ਖੜਾ ਪਾਈ ਜਾਂਦਾ।
ਨਾ ਨਾ ਫਾਂਟ ਪੂਰੀ ਕਰਦਾ।
ਲੈ
ਆਊਗੀ ਹੌਲੀ ਪੈਰ ਰੱਖ ਇੱਥੇ।
ਮੈਂ ਲਵਾਉਣੀ ਆ ਜਾਂ ਪੈਸੇ ਦੇਣੇ ਆ ਪੂਰੇ। ਕੰਮ ਆਪਾਂ ਇੱਕ ਨੰਬਰ ਲੈਣਾ।
ਹੂੰ ਹੂੰ ਕੰਮ ਤਾਂ ਲੈਣਾ ਹੀ ਆ।
ਕਹਿੰਦਾ ਦੋ ਫਾਂਟਾਂ ਜਾਣੀਆਂ, ਦੋ ਆਉਣੀਆਂ।
ਪਹਿਲਾਂ ਕਿਹਾ ਜਿੱਦਣ ਲਾਈ ਉਹਨਾਂ ਨੇ ਵੀ ਅਸੀਂ ਨਹੀਂ ਆਉਣਾ ਕੋਲ।
ਆ ਸਭ ਤੋਂ ਵਧੀਆ ਕੰਮ ਆ, ਇੱਧਰ ਤੇ ਉੱਧਰ ਨੂੰ ਲੈ ਜਾ, ਗਬਲੀ ਡਾਉਣ ਨੂੰ
ਹਾਂ
ਭਾਈ ਦਮ ਨਹੀਂ ਟੁੱਟਦਾ ਹੈਗਾ ਇਹਦੇ ਚ।
ਲੋੜੇ ਨਹੀਂ।
ਉਰੇ ਨੇੜੇ ਆ ਇੱਥੇ ਤੇ ਹੁਣ ਆਹ ਇੱਧਰ ਸੜਕ ਪਰ ਤੇ ਰੋਟ ਆਈ ਜਾਂਦਾ।
ਜਗਦੀਪ ਵੀ, ਹਾਂ ਜਗਦੀਪ ਵੀ ਇੱਕ ਨਹੀਂ ਪਾਉਂਦਾ ਤਾਂ ਉਦਾਂ।
ਪਾਣੀ ਜ਼ਿਆਦਾ ਥੋੜਾ ਜਿਹਾ ਖੇਤਾਂ 'ਚ ਨਾ।
ਹੂੰ ਪਾਣੀ ਜ਼ਿਆਦਾ।
ਮੀਂਹ ਪੈ ਮੀਂਹ ਪਾਣੀ ਸੁੱਕਿਆ ਹੀ ਨਹੀਂ ਉਦਣ ਦਾ।
ਮੀਂਹ ਪਈ ਜਾਂਦਾ ਯਾਰ।
ਹਾਂ ਚਲਾਈ ਹੁਣ, ਚਲਾਈ ਵੀ ਨੇ ਚਲੋ
ਮੋਟਰ ਚਲਾਈ ਹੋਣੀ ਹੈਗੀ, ਚਾਰ ਪੰਜ ਦਿਨ ਹੋ ਗਏ। ਉਹ ਕਹਿ ਰਹੇ ਜ਼ਿਆਦਾ ਪਾਣੀ।
ਇੱਕ ਉਹਨਾਂ ਦਾ ਉਹਨਾਂ ਦਾ ਪਾਣੀ ਪੈਂਦਾ ਮੀਂਹ ਦਾ, ਪੰਤਾਲੇ ਦਾ ਬਹੁਤ ਹੋ ਜਾਂਦਾ।
ਉਹ ਤਾਂ ਫਿਰ ਹੈਗਾ ਹੀ ਆ।
ਉਹ ਕਹਿ ਮੈਂ ਜ਼ਿਆਦਾ ਹੈ, ਉਹ ਬੰਦ ਕਰਾਉਣਾ ਸੀ ਆਪਣੇ ਖੇਤ ਮੈਂ ਛੱਡੋ ਜਾ ਕੇ। ਠੀਕ ਨਹੀਂ ਗੱਲ?
ਹਾਂ
ਕਣਕ ਵੀ ਸਾਲਾ ਉੱਥੇ ਪਈ ਜਾਂਦਾ ਫਿਰ।
ਮੈਂ ਗਾਰਾ ਲਾ ਕੇ ਆਉਣਾ ਉੱਥੇ, ਹੁਣ ਜਾਣ ਲੱਗਿਆ ਲਾਉਣ।
ਬੰਦ ਕਰ ਦੇ,
ਗੋਲੀ ਘਰੇ
ਬੰਦ ਕਰ ਦੇ ਮੋਗੇ ਆਪਣੇ ਖੇਤ ਮਾ ਸਿੱਟਣ ਠੀਕ ਨਹੀਂ ਜਾਂ ਲੈ ਖੇਤ ਲਾਗ।
ਕਿੰਨਾ ਕੁ ਰਹਿ? ਚਲੋ
ਹਾਂ
ਆ ਗਏ ਉਰੇ।
ਆਹ ਆ ਕੇ ਦੋ ਫੰਟ ਜਾਣੇ, ਦੋ ਆਉਣੀਆਂ, ਦੋ
ਬਸ ਦੇਖ
ਦੋ ਥੈਲੇ ਦੋ ਥੈਲੇ ਆਉਂਗੇ ਬਸ।
ਥੈਲੇ ਪੈ ਗਏ, ਦੋ ਦਾ ਘਾਣਾ ਸਿੱਟਤਾ, ਦੋ ਹੋਰ ਰਹਿ ਗਏ, ਉਹ ਗਾਹਾਂ ਲਾਉਂਗੇ ਮੋਟਰ ਕੋਲ।
ਆ ਮੋਟਰ ਪਰ ਠੀਕ ਆ ਉਹ।
ਇੱਧਰ ਹਾਂ ਉਹ ਪਹੀ ਲਾ ਲੈਣਾ ਫਿਰ ਉੱਧਰ ਤੇ ਇੱਧਰ ਕਵਰ ਹੋ ਜਾਣਾ।
ਹੂੰ
ਇੱਧਰ ਕਹੇ ਠੰਡਾ ਰਹੂਗਾ, ਗਰਮੀ ਆ ਹੋਊਗੀ ਬਹੁਤ, ਵੱਟ ਜਾ ਹੋ ਜਾਂਦਾ ਇਸ ਟਾਈਮ ਪਤਾ ਨਹੀਂ ਕਾਹਦੇ।
ਮੌਸਮ ਤਾਂ ਹੋਣਾ ਹੀ ਆ ਯਾਰ, ਜੇ ਬੱਟ ਹੋਊਗਾ ਤਾਂ ਹੀ ਪਾਊਂਗਾ।
ਹਾਂ ਤਾਂ ਹੀ ਤਾਂ ਬਣੀ ਝੱਲੀਆਂ ਕਰਤਾ ਕੱਦੂ ਅਸੀਂ।
ਕਰਤਾ ਅੱਜ ਆ ਦੁਪਹਿਰੇ ਕਹਿੰਦਾ ਤਾਂ ਗੱਗਾ
ਹੂੰ ਨਵੇੜ ਤਾਂ ਉੱਥੇ
ਦੁਪਹਿਰੇ ਉੱਥੇ ਹੀ ਚੱਲਿਆ ਕੰਮ ਸਵੇਰੇ।
ਲਾਉਣ ਕਦ ਆਉਣਾ ਉਹਨਾਂ ਨੇ?
ਉੱਥੇ ਚੱਲਿਆ, ਉੱਥੇ ਤੇ ਆਏ ਸੀ ਦੋ ਵਜੇ, ਦੋ ਢਾਈ
ਲਾਉਣ ਕਦ ਆਉਣਾ
ਕੱਲ੍ਹ ਨੂੰ ਲਾ ਦੂੰਗੇ,
ਵਜੇ ਆਏ ਉੱਥੇ ਤੇ।
ਨਾ? ਲਾਉਣ ਕਦ ਆਉਣਾ?
ਕੱਲ੍ਹ ਨੂੰ ਕਹਿੰਦੇ,
ਕੱਲ ਨੂੰ ਕਹਿੰਦੇ ਆ, ਹੁਣ ਦੇਖਦੇ ਆ।
ਕੱਲ ਨੂੰ
ਹਾਂ
ਕੱਲ੍ਹ ਨੂੰ ਸਰਦਾਰ ਜੀ ਕਿਸੇ ਵੀ ਹਾਲਤ 'ਚ ਲਾ ਦੂੰਗੇ ਕਹਿੰਦਾ।
ਜਾਂ ਕੱਲ ਵੀ ਆ ਗਈ।
ਕਿਆ ਪਨੀਰ
ਕੁਛ ਨਾ ਕਰੀ ਉਹਨੂੰ, ਕੁਛ ਨਾ ਕਹੀਂ ਉਹਨੂੰ। ਹੋ ਉਹਨੂੰ ਕੱਲ ਨੂੰ ਇੱਕ ਬੰਦੇ ਨੂੰ ਬਿਠਾ ਲਈ ਉਹ ਪਨੀਰੀ ਨਾ ਪੱਟੀ, ਜਾਂ ਤੇਰੇ ਪਨੀਰੀ ਪੱਟਦੇ ਹੋਊਗੇ ਕਹ ਬੈਠ ਮੋਟਰਸਾਈਕਲ ਤੈਨੂੰ ਉੱਥੇ ਤੱਕ ਲੈ ਕੇ ਜਾਣਾ ਰੌਤਾਂ ਤੱਕ ਬਸ।
ਪਨੀਰੀ ਪੱਟ ਬਈ। ਹਾਂ ਹਾਂ
ਆਇਓ ਕਹੀਂ ਉਹਨੂੰ ਕਿ ਤਾਂ ਦਿਖਾ ਕੇ ਲਿਆਉਣੇ ਆ।
ਲਿਆਈ ਵੀ ਨਦੀ ਨਾਲ ਪਤਾ ਲੱਗੂ ਵੀ ਨੱਚ ਹੁਣ ਕੱਦੂ ਚ।
ਹਾਂ ਬਸ ਜਦੇ ਪਤਾ ਲੱਗੇ ਜਾਂ ਤੂੰ ਸੁਰਤਾਂ ਨੂੰ ਸਿੱਧਾ ਉਰੀ ਪੁੱਜ ਗਿਆ।
ਹਾਂ ਕਹ ਲਾ ਹੁਣ ਲਾ ਕੇ ਕੱਲੇ ਕੱਲੇ ਯਾਰ ਫਾਂਟਾ ਰੱਖ ਕੇ ਘੁੰਮ ਲਾ।
ਬਸ ਫੇਰ ਦਿਖਾਈ ਉਹਨੂੰ ਉਰੇ ਵੜ ਕੇ।
ਉਹਨੂੰ ਕਹਿਣਾ ਡੱਕੇ ਲਾ ਜਿਹੜੇ ਉਖੜੇ।
ਹਾਂ
ਜਾਂ ਤੁਹਾਨੂੰ ਵੀਹ ਵਾਰ ਕਹਿ ਲਿਆ।
ਨਾ ਨਾ ਠੀਕ ਹੈ।
ਨਾਲੇ ਇਹ ਤਾਂ ਯਾਰ ਤੇਰਾ ਕੱਦੂ ਬਹੁਤ ਵਧੀਆ।
ਕੱਦੂ ਪਿਆ ਮਲਾਈ ਵਰਗਾ, ਆਪੇ ਕਹਿੰਦੇ ਕਹਿੰਦੇ ਇਹਦਾ ਕੱਦੂ ਮਿਲਦਾ ਹੀ ਨਹੀਂ ਕਹਿੰਦੇ ਕਿਸੇ ਤੇ, ਇਹੋ ਜਿਹਾ ਕੰਮ ਦਾ ਕੱਦੂ ਤਾਂ ਡੱਕੇ ਫੇਰ ਉੱਠਦੇ ਇਹਨਾਂ ਦੇ।
ਉਹੀ ਤਾਂ ਮੈਂ ਕਹਿੰਦਾ ਫੇਰ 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 ਡੱਕੇ ਫੇਰ ਉੱਡਦੇ ਆ,
ਹਾਂ ਇਹ ਐ ਰੱਖੀ ਜਾਂਦੇ ਵੀ ਸਾਲੇ ਗੜੋ ਵੀ ਤੋਂ ਮੜ ਜਾ
ਗੂਠਾ ਨਹੀਂ ਜ਼ੋਰ ਲਾਉਂਦੇ ਵੀ ਗਾਹਾਂ ਦੁਖਣ ਲੱਗ ਜੂ।
ਉੱਥੇ ਪਤਾ ਕੈਪ ਚੜਾ ਲੈਣ ਕੋਈ ਲੋਹੇ ਦਾ, ਹਾਂ ਪਲਾਸਟਿਕ ਦਾ ਚੜਾ ਲੈਣਾ।
ਜਿਹੜੇ ਕਾ ਪਤੰਗ ਉਡਾਏ ਕਰਦੇ ਤੇ
ਹਾਂ
ਜੀਰੀ ਨੀ ਮਾੜੀ ਲਾਈ ਹੋਈ, ਡੱਕਾ ਠੀਕ ਹੈ, ਨੇੜੇ ਆ।
ਉਹ ਜਿਹੜੇ ਕਾ ਪਤੰਗ ਉਡਾਉਂਦੇ ਹੁੰਦੇ ਕਾ ਉਂਗਲੀਆਂ ਵੀ ਚੜਾ ਲਓ ਉਹ।
ਹਾਂ
ਜੀਰੀ ਨੀ ਮਾੜੀ ਲਾਈ ਹੋਈ, ਜੀਰੀ ਡੱਕਾ ਠੀਕ ਹੈ ਨਾ, ਪੱਟ ਹੋ ਗਿਆ ਵਿੱਚ ਬਹੁਤ।
ਨਾ ਜੀਰੀ ਤਾਂ ਠੀਕ ਆ ਹੈਗੇ ਆ, ਤੂੰ ਫਾਂਟ ਜਾਇਆ ਕਿਸੇ ਕਿਸੇ ਲੇਬਰ ਵਾਲਾ ਕੋਈ ਹੁੰਦਾ ਵਿੱਚ।
ਤੂੰ ਤਾਂ ਜੜ ਗਏ ਜੀਰੀ ਹਲੇ ਪਹਿਲਾਂ ਡਾਇਆ ਲੱਗਿਆ ਹੁਣ।
ਜੀਰੀ ਇਹ ਤੇਰੀ ਪਰਲੀ ਨਾਲ ਉੱਪਰ ਲੰਘ ਜਾਣੇ ਨੇ, ਪਤਾ ਕਾਤੇ ਇਹ ਠੰਡੇ ਮੌਸਮ 'ਚ ਲੱਗੀ ਵੀ ਆ।
ਹਾਂ ਪਾਲੀ ਜੀਰੀ ਵੀ ਹਟਾਉਂਦੀ ਆ ਜਿਹੜੀ ਆਪਣੇ ਲਾਗ ਤੀ ਨਾ ਜੀਰੀ ਉਹ ਲੱਗੀ ਵੀ ਤੇਰੀ ਲਾਗ ਇੱਧਰਲੇ ਪਾਸੇ ਉਹਤੇ ਟੱਪ ਗਈ।
ਹੈ ਤਾਂ ਉਹ ਟੌਪ ਦੀ ਤਾਂ ਹੋਣਾ ਹੀ ਆ ਉਹਨੇ। ਹਾਂ ਫੇਰ ਟੱਪਣਾ ਹੀ ਆ, ਤਾਂ ਸਮਾਨ ਤਾਂ ਕਿੰਨਾ ਸਿੱਟੇ ਇੱਕੋ ਲੱਤ, ਤਿੰਨ ਥੈਲੇ ਡਾਏ ਤੇ ਤਿੰਨ ਯੂਰੀਏ ਤੇ ਥੋੜੇ ਆ।
ਆ
ਯਾਰ ਉਹਨੇ ਤਾਂ ਦੇਸੀ ਰੇ ਵੀ ਪਾਇਆ ਵਾ।
ਹੈਂ ਉਹ ਪਿਆ ਪਾਈ।
ਉਹਦੇ ਦੇਸੀ ਵੀ ਪਾਇਆ ਪਿਆ, ਬੀਜ ਦਾ ਫਰਕ ਹੈ, ਬੀਜ ਦਾ ਸਭ ਤੋਂ ਬੜਾ
ਹਾਂ ਬੀਜ ਦਾ ਸਭ ਤੋਂ ਬੜੀ ਗੱਲ ਆ,
ਉਹ ਇੱਕ ਸੌ ਦਸ ਹੈ, ਉਹਨੇ ਹੌਲੀ ਹੌਲੀ ਉੱਠਣਾ।
ਬੀਜ ਦਾ ਫਰਕ ਪੈਂਦਾ।
ਬੀਜ
ਆਪਣੇ ਵਾਲੀ ਤਾਂ ਨੱਬੇ ਕੁ ਦਿਨ ਵਾਲੀ ਵੈਰਾਈਟੀ ਹੈ।
ਬੀਜ ਦਾ ਤਾਂ ਬੀਜ ਦਾ ਤਾਂ ਫਰਕ ਹੈਗਾ ਹੀ ਆ।
ਇਹਨੇ ਇੱਕ ਲੱਖ ਜਾਣਾ ਇਹਨਾਂ ਬੂਝਾ ਕਰ ਗਈ ਇਹਨੂੰ। ਉਹਦਾ ਤੂੰ ਦੇਖੀ ਦਸ ਦਿਨ ਸੀ ਧਰਤੀ ਲੁਕੋ ਦੂਗੀ ਉਹ,
ਜੇ ਮੌਸਮ
ਕੱਲ ਨੂੰ ਸੀ ਰੇ ਪਾਉਣਾ।
ਕੱਲ ਨੂੰ ਸਮਾਨ ਸਿੱਟ ਦੇਣਾ ਸੀ ਯਾਰ।
ਜੇ ਮੌਸਮ ਠੰਡੇ 'ਚ ਲੱਗੀ ਵੀ ਹੋਵੇ ਨਾ, ਉਹਦਾ ਬਹੁਤ ਜ਼ਿਆਦਾ ਫਰਕ ਆ।
ਉਹਦਾ ਬਹੁਤ ਫਰਕ ਹੈ, ਪੰਜ ਚਾਰ ਦਿਨ ਦਾ ਫਰਕ ਪੈਂਦਾ।
ਆਹ ਤੇਰਾ ਇਹਦਾ ਪੰਜ ਚਾਰ ਦਿਨ ਦਾ ਰਹਿਣਾ ਹੀ ਆ ਫਰਕ, ਇਹਨੇ ਤੇਰੀ ਨੇ ਛਾਲਾਂ ਮਾਰਦੀ ਨੇ ਜਾਣਾ।
ਹੋਰ ਹੋਰ
ਉਹ ਆ ਦੇਖ, ਇਹਦੀ ਫੌਜੀ ਦੋ ਦਿਨ ਪਹਿਲਾਂ ਲੱਗੀ ਹੋਈ ਸਾਤੇ ਯਾਰ।
ਝੋਲੀ ਭਰ ਕੇ ਤਾਂ ਨਹੀਂ ਦੇਣ ਦੀ ਲੋੜ।
ਨਾ ਨਾ
ਨਾ ਨਾ ਹੁਣ ਤਾਂ ਨੇੜੇ ਆ, ਉਰੇ ਆ ਜਾਂਦਾ ਸੀ ਕੋਲ ਤਾਂ ਖੜੇ।
ਆਹੋ ਤਾਂ ਕੋਲੇ ਆ ਭਲਾ।
ਹਾਂ ਹਾਂ ਉਧਰ ਦੇਖਦੇ ਆਏ ਹੁੰਦੇ ਆ ਫਾਂਟਾ, ਫੇਰ ਇੱਧਰ ਮੁੱਕਦੀ ਆ ਕੇ। ਜੇ ਅਸੀਂ ਆਏ ਧਰੀਏ ਫਾਂਟਾ ਉੱਥੇ ਤੇ ਆਏ ਫੇਰ ਸਿਰੇ ਮੁੱਕਦੀ ਆ, ਫਿਰ ਇੱਥੇ ਤੁਰ ਕੇ ਜਾਣਾ ਪੈਂਦਾ।
ਹੂੰ ਉਹ ਤਾਂ ਔਖਾ ਏ।
ਆਹ ਲੋਟ ਆਏ ਨੂੰ ਮੁੜਿਆ ਹੁੰਦੀ ਆਏ।
ਆ ਇੱਧਰ ਹੈ ਉੱਤਰ, ਉੱਥੇ ਤਾਂ ਤੂੰ ਪਾਇਆ ਆ ਡੰਡੇ ਕੋਲ ਪੈਣਾ।
ਕੰਚ ਆ ਇੱਥੇ ਸਾਲਾ, ਕੰਚ ਦਾ ਨਹੀਂ ਨਾ ਪਤਾ।
ਫੌਜੀ ਨਹੀਂ ਹਟਦੇ ਨਹੀਂ ਨਾ।
ਬਾਬੇ ਕੰਚ ਵੱਜੇ ਫੌਜੀ ਨੂੰ ਫੜ ਲੈ ਜਾਂਦੇ ਹੈ ਫੌਜੀ।
ਫੌਜੀ ਦਾ ਫੌਜੀ ਦਾ ਆਪ ਪੰਚਾਇਤ ਕਰਨੀ ਸੀ।
ਫੌਜੀ ਨੂੰ ਤੁਸੀਂ ਕਹਿ ਨਹੀਂ ਸਕਦੇ, ਫੌਜੀ ਦੋ ਵਾਰ ਤਾਂ ਖਾਲੀ ਕਰਾ ਲਿਆ
ਬਾਬੇ ਪਾਣੀ ਚ ਨਹੀਂ ਨਾ ਕੋਈ ਪਾ ਲਿਆਉਣਾ, ਦੇਖ ਲੈ ਫੇ ਮਿੱਠਾ ਸੋਡਾ ਜਾਂ ਹੋਰ ਕੁਛ।
ਹਾਂ ਜੀ ਇਹ ਦੋ ਵਾਰ ਪਾਣੀ ਪਾ ਲਿਆ।
ਤੂੰ ਪਾਣੀ ਦੀ ਕਾਰ ਸੇਵਾ ਥੋੜੀ ਆ ਤੇਰੀ, ਉਹ ਪਾਣੀ ਦੀ ਕਾਰ ਸੇਵਾ ਥੋੜੀ ਆ।
ਹਾਂ ਹੋਰ
ਭਰ ਲੈ ਝੋਲੀ ਫਿਰ ਅੱਗੇ ਲੰਘ ਜਾਣਾ ਉਧਰ ਵਾਂਗੂ ਨੇ।
ਲਖੜ ਦੇ ਲਖੜ ਦੇ ਕੋਈ ਨਹੀਂ
ਇਹਨੂੰ ਫੇਰ ਪਾਣੀ ਲਾਉਣਾ ਹੁਣ, ਜਿੱਦਣ ਰੇਹ ਪੈ ਗਿਆ ਯੂਰੀਆ, ਘੱਟ ਪਾਣੀ 'ਚ ਫੇਰ ਰੇਹ ਪਾ ਕੇ ਫੇਰ ਪਾਣੀ ਮੋਟਰ ਚਲਾਉਣੀ ਫੇਰ।
ਲਾਉਣੀ ਨਹੀਂ।
ਸਕਾ ਲਾ ਇਹਨੂੰ।
ਸੁਕਾਉਣਾ ਹੀ ਆ ਹੁਣ ਤਾਂ, ਸੁੱਕੇ ਜੇ ਯੂਰੀਆ ਕੱਢੂਗੇ।
ਹਾਂ ਪਾਣੀ ਲਾ ਲਾ ਪਾਣੀ ਲਾ ਵੀ। ਕਰਨ ਸਿੰਘ ਵੀ ਪਹੁੰਚ ਗਿਆ।
ਲੈ ਇੱਥੇ ਤੁਹਾਨੂੰ ਮਾਲ ਹੀ ਮਿਲੂਗੀ ਭਾਈ।
ਹੋਰ ਫਿਰ
ਨਵੇੜਤਾ ਕੰਮ ਰੇ, ਮੈਂ ਕਹਿੰਦਾ ਤੁਸੀਂ ਤਾਂ ਵਿਹਲੇ ਹੋ ਗਏ ਰੇ ਨਵੇੜ ਕੇ।
ਲੈ ਪਹਿਲਾਂ ਰੇ ਹਾਲੇ
ਢਾਈ ਵਾਲਾ ਉਹ ਗਾਹਾਂ ਪਾ ਕੇ ਤੇ
ਕੱਲ ਪਰਸੋਂ ਹੀ ਫਿਰਦੇ ਝੋਲੀਆਂ ਚ।
ਉਦੋਂ ਦਾ ਕਈ ਦਿਨ ਹੋ ਗਏ ਯਾਰ, ਗਾਹਾਂ ਦੁਬਾਰਾ ਫੇਰ ਪਾਇਆ ਏ।
ਨਾ ਨਾ ਕੱਲ ਨੂੰ ਪਾਉਣਾ ਗਾਹਾਂ।
ਉਹੀ ਤਾਂ ਮੈਂ ਕਹਿੰਦਾ ਉੱਥੇ ਤਾਂ ਕਈ ਦਿਨ ਹੋ ਗਏ ਪਾਏ ਨੂੰ
ਕੱਲ ਝੋਲੇ ਚੱਕੀ ਫਿਰ ਤੇ ਉੱਥੇ ਪਾਇਆ ਰੌਤਾ,
ਰੌਤਾ।
ਅੱਛਾ, ਕੱਲਾ
ਹੂੰ
ਕੱਲ ਰੌਤਾ ਪਾਇਆ
ਹੀ ਰੇ ਯੂਰੀਆ ਡਾਈ ਲਾ ਕੇ ਪਾ ਰਹੇ ਕੱਲਾ।
ਬਸ ਦੋ ਹੀ ਚੀਜ਼ਾਂ ਹਲੇ ਤਾਂ, ਗਾਹਾਂ ਹਲੇ ਪਤਾ ਨਹੀਂ ਨਾ ਉਹਦਾ,
ਅੱਛਾ,
ਲਿਆਂਦਾ ਵਾ ਪੈ ਕੇ ਸਮਾਨ ਸਮੂਨ ਹੋਰ ਸਿੱਟੂਗੇ।
ਹਜੇ ਠਹਿਰ ਕੇ।
ਹਾਂ ਹਾਂ।
ਨਾ ਹੁਣ ਜੇ ਪਿੱਛੇ ਰਹਿ ਗਿਆ ਤੈਨੂੰ ਬੱਦਲ ਦੇਖਣ ਲੱਗ ਗਏ। ਹੁਣ ਜੇ ਤੂੰ ਹੁਣ ਪਿੱਛੇ ਰਹਿ ਗਿਆ ਤੈਨੂੰ ਬੱਦਲ ਦੇਖਣ ਲੱਗ ਗਏ।
ਟੱਕਾ ਦਾ ਪੈਰ ਨਾਲ ਦੱਬਦੀ ਦੰਦਾ।
ਡੱਕਾ ਡੋਕਾ ਕੋਈ ਨਹੀਂ ਦੱਬਦਾ, ਤੂੰ ਸਿੱਧਾ ਕਿ ਪਿੱਛੇ ਰਹਿ ਗਿਆ।
ਆਹ ਟੱਕਾ ਇਹ ਪੈਰ ਨਾਲ ਪੈਰ ਦੱਬ।
ਆ ਦੇਖ ਇੱਧਰ ਬਾਈ ਪੈਰ ਗੱਲ ਦੱਬਦਾ।
ਆਹ ਦੇ
ਪਿੱਛੇ ਮੰਨ ਲਾ ਪਿੱਛੇ ਰਹਿ ਗਏ।
ਬਾਪੂ ਦੀ ਰੀ ਥੋੜੋ ਹੋਣੀ ਦਿੱਤੇ ਮਾਰਦਾ ਗੱਲਾਂ। ਇਹ ਸਰਤਾਜ ਆ ਇਹ
ਮੈਂ ਪਿੱਛੇ ਮੰਨ ਲਾ, ਪਿੱਛੇ ਮੰਨ ਲਾ, ਪਿੱਛੇ ਰਹਿ ਗਏ।
ਹੈ। ਨਹੀਂ ਪਾਣੀ ਜ਼ਿਆਦਾ ਆ ਨਾ, ਬੱਟ ਪਰੂ ਟੱਪਣ ਲੱਗ ਗਿਆ। ਉਹ ਦੇਖ ਲੈ ਤੇਰੇ ਕੋਲ ਨੂੰ।
ਤੇ ਇਹਦੇ ਕੁੱਤੇ ਫੌਜੀਆਂ ਦੇ ਕੁੱਤੇ ਬੰਦੇ ਪੈਣਾ ਸੀ, ਇਹਦੀ ਟਰੈਲੀ ਭਾਨੀ ਖੜੀ।
ਲੈ ਤੇ ਤੇ ਕੁਝ ਨਹੀਂ ਹੋਣਾ, ਤੂੰ ਰੋਜ਼ ਕਹਿ ਜਾਂਦਾ ਫੌਜੀ ਨੂੰ ਬੰਨ ਲੈ ਜਾ ਇਹਨਾਂ ਨੂੰ।
ਫੌਜੀ ਪਾਣੀ ਪਿਲਾਉਂਦਾ ਪੱਖਾ ਤਾਂ ਇੱਥੇ ਹਟ ਦੇਣਾ।
ਤੇ ਉਹੀ ਤਾਂ ਤੈਨੂੰ ਕਿਹਾ
ਫੌਜੀ ਨੇ ਸਾਲਾ ਪਾਣੀ ਬੰਦ ਕਰਤਾ।
ਕੁਛ ਤਾਂ ਹੋਊਗਾ ਹੀ ਫਿਰ, ਜਦ ਹੁਣ ਤੁਸੀਂ ਫੌਜੀ ਕੇ ਲੜੂਗੇ ਹਨਾ ਇਹ ਫੌਜੀ ਕਿਆ ਕੁਛ ਤਾਂ ਹੋਊਗਾ ਹੀ, ਚਾਹੇ ਪਾਣੀ ਬੰਦ ਹੋਵੇ ਚਾਹੇ ਤੈਨੂੰ ਟਰੈਕਟਰ ਖੜਾਉਣਾ ਬੰਦ ਹੋਵੇ ਉਰੇ।
ਪਾਣੀ ਹੈ ਜ਼ਿਆਦਾ ਯਾਰ ਖੇਤਾਂ 'ਚ।
ਚੱਲ ਕੋਈ ਨਹੀਂ, ਹੁਣ ਤੂੰ ਪਾਈ ਨਾ, ਬਸ ਆ ਕਿਰਪਾ ਰੱਖੀ।
ਹੁਣ ਤਾਂ ਰੋਜ਼ੇ ਪੈ ਜਾਂਦਾ ਇੰਨਾ ਕੁ।
ਉਹ ਤੁਹਾਡੀ ਸੁਣ ਲਈ ਜਿਹੜਾ ਤੁਸੀਂ।
ਤੂੰ ਨਹੀਂ ਚਲਾਇਆ ਹੋਣਾ ਮੁੜ ਕੇ ਇੰਜਣ।
ਨਾ ਮੈਂ ਅੱਜ ਲੱਗਿਆ ਪਾਉਣ ਉਦਣ।
ਅੱਛਾ ਬਈ ਆਏ ਨਹੀਂ ਹਲੇ।
ਹਾਂ
ਭਈਏ ਆਏ ਨਹੀਂ ਸਾਲੇ, ਅੱਧ ਵਿਚਾਲੇ ਛੱਡ ਕੇ ਗਏ ਮੈਂ ਉਦਣ
ਖੱਚਰ ਵਾਲਾ ਖੋਪਾ ਜਿਹਾ ਲਾ ਕੇ ਤੋਰੇ ਕਰਨਾ ਵੀ
ਹੋ
ਲੱਗ ਲਾ ਕੇ।
ਖੱਚਰ ਵਾਲਾ ਖੋਪਾ ਜਿਹਾ ਲਾ ਕੇ ਤੋਰੇ ਕਰਨਾ ਵੀ ਇੱਧਰਲੇ ਪਲਾਟ ਵੱਲ ਨੂੰ ਦੇਖੇ ਨਾ ਕਿਤੇ।
ਲੈ ਸੁਣ ਲੈ ਗੱਲਾਂ ਇਹਦੀਆਂ।
ਪਾਣੀ ਹੁਣ ਉਹਦੇ
ਹੈ ਪਾਣੀ ਯਾਰ ਬਹੁਤ ਹੋ ਗਿਆ।
ਮੈਂ ਕਾਹਨੂੰ ਆਉਣਾ, ਸਾਜਰੇ ਉੱਠ ਖੜੇ ਘਰ ਜਾਂ ਨੂੰ ਉੱਠ ਜਾ ਕੇ ਜਾ ਵੀ ਆਉਂਦਾ ਜਾਂ ਮੈਂ ਮੁੜ ਕੇ ਚੱਲੀ ਤੱਕ ਮੋਟਰਾਂ ਚਲਾ ਕੇ।
ਆ ਸੁਣ ਲੈ ਹੁਣ ਇਹਦੀ।
ਹਾਂ
ਇਹ ਕਹਿੰਦਾ ਮੈਂ ਮੋਟਰਾਂ ਚਲਾ ਚਲੂ ਕੇ ਬੰਦ ਕਰਕੇ ਵੀ ਚਲੇ ਜਾਂਦਾ ਭਰ ਕੇ ਜਿੰਨੇ ਨੁੱਟਦਾ।
ਹਾਂ
ਉਹ ਜੇ ਮੈਂ ਉੱਠਦਾ ਹੁੰਦਾ ਪਾਣੀ ਘੱਟ ਹੋਣਾ ਤਾਂ ਇਹ ਹਟਦਾ ਹੀ ਨਹੀਂ, ਪਾਣੀ ਉਹ ਪਾਈ ਜਾਂਦਾ
ਹਾਂ
ਲੈ
ਉੱਧਰ ਉੱਧਰ। ਮੈਂ ਉਦੋਂ ਕਿਹਾ ਮੈਂ ਬ੍ਰੈਂਡ ਤੇ ਬੰਦ ਕਰ ਦੇ ਮੋਟਰਾਂ ਵੀ ਰਹਿਣ ਦੇ ਤੂੰ ਹਲੇ ਵੀ ਬਰਸਾਤ ਵਾਲਾ ਟਾਈਮ ਹੈ ਵੀ ਪੈ ਜੇ ਕਰਨਾ ਮੀਂਹ ਆਪੇ ਭਰ ਜੇ ਕਰਨਾ।
ਹਾਂ ਹਾਂ ਹੂੰ ਹੂੰ
ਹਟਦਾ ਹੀ ਨਹੀਂ ਆ। ਫੇਰ ਨੱਕੇ ਬਣਾ ਕੇ ਆਇਆ ਅੱਜ, ਕਹਿੰਦਾ ਕੱਲ ਨੂੰ ਚਲਾਉਣੀ, ਮੈਂ ਹੁਣ ਨਹੀਂ ਚਲਾਉਣੀ ਹਲੇ ਦੋ ਦਿਨ।
ਉਧਰ ਪਾਣੀ ਠੀਕ ਹੈ ਕਿ ਵੱਧ?
ਉੱਧਰ ਠੀਕ ਆ ਐਨ ਪੂਰਾ, ਕੱਲ ਨੂੰ ਯੂਰੀਆ ਪਾ ਦੇਣਾ ਸਵੇਰੇ,
ਠੀਕ ਆ ਪਾਣੀ ਹਿਸਾਬ ਦਾ ਐਨ ਕੋਈ ਦੱਗੀ ਨਹੀਂ ਦਿਖਦੀ ਕੁਛ ਨਹੀਂ।
ਯੂਰੀਆ ਪਾ ਕੇ ਫੇਰ ਪਾਣੀ ਲਾਇਓ।
ਪਰਸੋਂ ਨੂੰ ਪਾਣੀ ਲਾਉਣਾ ਉਹਦਾ।
ਫੌਜੀ ਲਿਆ ਪਾਣੀ ਓਏ ਹੋ ਫੌਜੀ
ਹਾਂ ਕੱਲ
ਲੈ ਪਾ ਤਾਂ ਲੈ ਯਾਰ, ਹਲੇ ਹੁਣ ਪਾਣੀ ਪੀਤਾ ਮੈਂ।
ਪਾ ਲੈ ਲੈ ਭੈਣ ਪਾਣੀ
ਡਾਕਰ ਆ ਤੁਰਨ ਦਿੰਦੀ ਆ।
ਪਾਣੀ ਬਗੈਰ ਕਾਹਦੀ ਉੱਗੇ ਆ?
ਹਾਂ
ਇਹ ਰਾਜਸਥਾਨ ਥੋੜੋ ਆ, ਪੰਜਾਬ ਹੈ ਇਹ।
ਹਾਂ ਇੱਥੇ ਜੇ ਤੂੰ ਪਾਣੀ ਤੇ ਭੁੱਖਾ ਮਰ ਗਿਆ ਫਿਰ ਤਾਂ ਸਰ ਗਿਆ
ਹਾਂ ਨਾ ਠੀਕ ਆ,
ਬਾਈ। ਗੇੜਾ ਆਉਣ ਨਹੀਂ ਦਿੰਦੀ ਹੈਗੀ।
ਇਹ ਨਿਬੜ ਗਿਆ ਕਿ ਨਹੀਂ ਤੇਰਾ ਲਾਤੇ
ਹਾਂ ਨਾ ਜੀਰੀ ਤਾਂ ਰਹਿੰਦੀ ਲਾਉਣ ਤੇ ਕੱਦੂ ਕਰਿਆ ਵਾ ਸਾਰਾ।
ਬਈਏ ਮਿਲੇ ਹਲੇ,
ਭਈਏ ਇੱਕ ਦੋ ਦਿਨ ਇੱਕ ਦੋ ਦਿਨ ਕਰੀ ਜਾਂਦੇ।
ਬਈਆਂ ਕੋਲ ਟਾਈਮ ਨਹੀਂ ਹੈ ਯਾਰ।
ਟਾਈਮ ਹੈ ਵੀ ਚਾਰ ਦਿਨ ਦਾ ਹੀ ਕੰਮ ਆ।
ਕੰਮ ਨਿਬੜ ਗਿਆ ਹੁਣ।
ਨਿਬੜੇ ਗਿਆ
ਆਹ ਤੂੰ ਲਾ ਲਾ ਦੋ ਪਲਾਟ ਰਹਿੰਦੇ ਆ ਮੰਡਮਾ ਦਾ, ਆਹ ਆਹ ਰਹਿੰਦੇ ਬਸ, ਬਾਕੀ ਸਭ ਲੱਗ ਗਏ।
ਬਾਹੀ ਆ ਸਾਰੇ ਲੱਗੇ ਹੋਏ।
ਹਾਂ ਉਹ ਨੰਬਰ ਦੇ ਦੇ, ਮੈਂ ਤੈਨੂੰ ਸੈਂਡ ਕਰ ਦੂੰਗਾ ਪੈਸੇ। ਨੰਬਰ ਲਿਖ ਲੈ ਮੇਰਾ, ਉਹਦੇ ਪਰ ਹੀ ਚੱਲਦਾ।
ਅੱਗੇ ਕਰ ਲਾਂਗਾ ਕਿੱਥੇ ਦੇਖੀ ਜਵਾਬ ਦੀਆਂ ਫਿਰ ਵੀ।
ਪੰਮਾ ਤਾਂ ਕਹਿੰਦਾ
ਲਓ ਬਾਈ ਲਾਟੇ ਝੋਲੀਆਂ ਰਹਿ ਗਈਆਂ ਦੋ, ਹੁਣ ਪਾ ਲਓ ਛੇਤੀ ਦੇ ਕੇ।
ਲੈ ਲਾਸਟ ਕਿੱਥੇ
ਪਹਿਲਾਂ ਨਾ ਦੋ ਪਏ ਆ।
ਉਹ ਤਾਂ ਚੱਲ ਗਾਹਾਂ ਜਾਣਾ, ਅਖਾੜਾ ਤਾਂ ਪੱਟੂਗੇ ਇਹਨੇ।
ਹਾਂ
ਉਰੇ ਵਾਲਾ ਅਖਾੜਾ ਤਾਂ ਨਿਬੜ ਜੂ,
ਪੱਟ ਪੈ ਤਾਂ ਉਹ ਮੋਟਰ ਕੋਲ ਲੈ ਜਾਣੀ
ਮੋਟਰ ਪਰ ਲੈ ਜਾਣਾ ਹੁਣ। ਫੌਜੀ ਦਾ ਤਾਂ ਕਿਹੜਾ ਛੱਡੂਗੇ ਤੁਸੀਂ, ਮਿੰਟ ਕੁ ਬਾਅਦ ਪਾਣੀ ਮੰਗਾ ਲੈਂਦੇ ਆ ਉੱਤੇ।
ਪਾਣੀ ਦਾ ਉੱਥੇ ਵੀ ਲਿਆਉਣਾ ਪੈਣਾ ਇਹਨੂੰ।
ਫੌਜੀ ਦਾ ਫਿਰ ਪਾਣੀ ਦਾ ਉੱਤੇ ਵੀ ਲਿਆਉਣਾ ਪੈਣਾ।
ਨਾ ਉੱਤੇ ਤਾਂ ਮੋਟਰ ਦਾ ਹੱਥ ਕਰ ਦੇਣਾ।
ਉੱਥੇ ਮੋਟਰ ਦਾ ਸੁੱਚ ਦੱਬ ਕੇ ਪੀ ਲਿਓ।
ਨਹੀਂ ਨਹੀਂ, ਮੋਟਰ ਦਾ ਪਾਣੀ ਇੰਨਾ ਧਾਨਾ ਮੈਂ ਮਾੜਾ ਜੀ ਚਲਾ ਵੀ ਦੋ ਫੇਰ ਡੋਬ ਪੜ ਜਾਵੇ।
ਹਾਂ,
ਕਹਿੰਦਾ ਜੇ ਮੜੀ ਜੀ ਵੀ ਚਲਾਤੀ ਜਦੇ ਡੁੱਬ ਜਾਣੇ।
ਇੰਨੇ ਭਰੇ ਪਏ ਆ।
ਡੱਡੂ ਬੋਲੇ ਪਏ ਯਾਰ, ਮੀਂਹ ਪਈ ਗਿਆ ਨਾ।
ਐਂ ਕਰ, ਮੇਰਾ ਕਹਿੰਦਾ ਤੇਰੀ ਝੋਲੀ ਹੋ ਗਈ ਪੂਰੀ।
ਉਰੇ ਕਿਸ਼ਤੀ ਵੀ ਚਲਾਈ ਦੀ ਅੱਜ ਵੀ ਇਹਨਾਂ ਨੇ ਆ ਤੇਰੇ ਖੇਤਾਂ ਦੇ ਇੱਧਰਲੇ
ਕਿੱਥੇ? ਹਾਂ,
ਹਾਂ ਹਾਂ,
ਪਾਸੇ ਨੂੰ ਪਿਛਲੀ ਵਾਰੀ ਜਿੱਦਣ ਆਹ ਨ- ਨਦੀ ਟੁੱਟੀ ਆ, ਇੱਥੇ ਕਿਸ਼ਤੀ ਚਲਾਈ ਸੀ ਪਿਛਲੀ ਵਾਰੀ।
ਪਹਿਲਾਂ
ਚੱਲਣੀ ਉਹ ਤੀ, ਉਹ ਦੇਖ ਲੈ ਉਰੇ ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਪਾਣੀ ਦਾ।
ਉਹ ਤੇਰੀ ਹੋ ਗਈ।
ਇਹਦੇ ਆ ਦਿਖਾ, ਇਹਦੇ ਫੌਜੀਆਂ ਦਾ ਨਿਸ਼ਾਨ ਲਿਖਿਆ ਪਟਾ ਟਾਕੀਆਂ ਨੂੰ ਪਾਣੀ ਲਾ ਕੇ ਅੰਦਰ ਦਾ
ਜੱਸੀ ਦਾ ਮੁੰਡਾ,
ਹਾਂ ਹਾਂ ਫੌਜੀ ਦਾਦਾ ਦਾ ਕਹਿੰਦਾ ਉਹ
ਪਤਾ।
ਆ ਸਾਡੇ ਥੈਲੇ ਵਿੱਚ।
ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਦੇ ਅੰਦਰ ਕਹਿੰਦਾ।
ਜੱਸੀ ਦਾ ਮੁੰਡਾ ਗੁਰਪ੍ਰੀਤ, ਉਹ ਬੈਠੇ ਰਹੇ ਕਿਸ਼ਤੀ 'ਤੇ ਬੈਠ ਕੇ ਘੁੰਮੇ ਆ ਆ ਏਰੀਆ ਦੇ ਵਿੱਚ।
ਹੁਣ ਤੂੰ ਦੇਖ ਲੈ ਵੀ ਪੰਜ ਫੁੱਟ ਥੱਲੇ ਹੋਊਗਾ ਉਰੇ, ਸਮਝ ਲੈ ਵੀ ਦਸ ਬਾਰਾਂ ਫੁੱਟ ਪਾਣੀ ਚੱਲਿਆ।
ਹਾਂ ਹਾਂ,
ਓ ਹਾਂ,
ਬਾਰਾਂ ਫੁੱਟ ਬਾਰਾਂ, ਉਹ ਮੇਰੇ ਕੋਠੇ ਕੋਲ ਤੇ ਪਤਾ ਲੱਗਦਾ ਬਾਰਾਂ ਫੁੱਟ ਚੱਲਿਆ ਕੰਧ ਦੀ ਸੀ।
ਉਹੀ ਕਹਿੰਦਾ ਵੀ ਦਸ ਬਾਰਾਂ ਫੁੱਟ ਪਾਣੀ ਚੱਲਿਆ, ਥੋੜਾ ਨਾ ਬਹੁਤਾ ਨਾ।
ਇੰਨਾ ਤਾਂ ਨਹੀਂ ਤਾਂ
ਹੋ
ਯਾਰ ਹੁਣ ਤੂੰ ਆਪੇ ਹਿਸਾਬ ਲਾ ਲੈ, ਫੌਜੀਆਂ ਦੇ ਅੰਦਰ ਬੜੇ ਪਾਣੀ ਦੇ ਲੈ, ਫੌਜੀਆਂ ਦਾ ਘਰ ਕਿੰਨਾ ਕਿੰਨਾ ਨਹੀਂ ਮੈਂ
ਲਿਆ ਫੌਜੀਆਂ ਦੇ
ਤਿੰਨ ਫੁੱਟ ਹੋਣਾ ਹੈ।
ਆ ਤਿੰਨ ਫੁੱਟ ਦੱਸਦਾ ਇਹਨੂੰ ਲੈ, ਕਹਿੰਦਾ ਤਿੰਨ ਫੁੱਟ।
ਕਿੰਨਾ ਹੋਊਗਾ?
ਤਿੰਨ ਚਾਰ ਫੁੱਟ, ਉਹ ਸੱਤ ਅੱਠ ਫੁੱਟ ਚੱਲਿਆ।
ਚਾਰ ਹੋਊਗਾ, ਤਿੰਨ ਚਾਰ ਫੁੱਟ। ਸਾਡੇ ਚੱਲਿਆ ਬਾਰਾਂ ਫੁੱਟ ਤਾਂ ਉੱਥੇ ਟੀਨਾਂ ਨੂੰ ਪਾਣੀ ਲੱਗਾ ਉੱਥੇ।
ਉੱਥੇ ਹੋ ਲਿਆ ਬਾਰਾਂ ਫੁੱਟ।
ਮੈਂ ਕਹਿੰਦਾ ਉਰੇ ਵੀ ਬਾਈ ਜ਼ਿਆਦਾ ਹੋਣਾ ਯਾਰ, ਉਹ ਤੂੰ ਖੇਤ 'ਚ ਜਾਣਾ ਦੇਖ ਲਈ ਤੂੰ ਕਿੰਨਾ ਪਾਣੀ ਹੋਣਾ।
ਹੋਣਾ ਤਾਂ ਬਾਰਾਂ ਹੈਗਾ ਤਾਂ ਸੱਤ ਅੱਠ
ਫੌਜੀ ਉਹ ਕੁੰਡੇ ਤੱਕ ਕਹਿੰਦਾ, ਕੁੰਡੇ ਤੇ ਥੋੜਾ ਜਿਹਾ ਥੱਲੇ ਤਾਂ।
ਨਹੀਂ ਨਹੀਂ, ਆਹ ਨਿਸ਼ਾਨੀ ਲੱਗੀ ਪਈ ਉਹ ਦੇਖ ਥੱਲੇ,
ਕੁੰਡੇ ਤਾਂ ਹੀ ਦਿੰਦਾ ਹੈਗਾ। ਆ ਨਿਸ਼ਾਨੀ ਲੱਗੀ ਵੀ ਹੈ,
ਕਿੱਥੇ
ਉਹ ਉਧਰ ਦਿਖਦੀ ਆ ਜਦੋਂ ਅੰਦਰ।
ਆਹ ਦੇਖ ਨਿਸ਼ਾਨੀ ਲੱਗੀ ਵੀ ਆ। ਦਿਖਾਵਾ ਤੈਨੂੰ ਖੇਤਾਂ ਕਿ ਨਹੀਂ, ਦੇਖ ਆ ਜਾ।
ਮੈਨੂੰ ਨਹੀਂ ਪਤਾ, ਫੌਜੀਆਂ ਵੀ ਅੰਦਰ ਡੇਢ ਡੇਢ ਫੁੱਟ ਪਾਣੀ ਤਾਂ ਕਹਿੰਦਾ।
ਅੰਦਰ ਤਾਂ ਹੈਗਾ ਸੀ
ਫੇਰ ਫਿਰ ਡੇਢ ਫੁੱਟ ਕਿੱਥੇ ਪੁੱਜ ਗਿਆ ਦੇਖ ਲੈ ਤੂੰ।
ਤੂੰ ਆਹ ਤਾਂ ਕਰਦੇ ਦੇ ਆਹ ਨਾ ਦੇਖੀ ਆ ਡੇਢੀ, ਅੰਦਰ ਤਾਂ ਨੀਵਾਂ ਹੈ।
ਅੰਦਰ ਨਹੀਂ,
ਅੰਦਰ ਨੀਵਾਂ ਹੈ
ਆਹੋ,
ਅੰਦਰ ਨਹੀਂ ਮੈਂ ਥੋੜਾ ਜਿਹਾ ਉਹ ਉਹਦੇ ਲੱਗਿਆ ਹੋਇਆ ਨਿਸ਼ਾਨ
ਫੇਰ ਉਹ ਨਹੀਂ ਨਾ ਮੈਨੂੰ ਪਤਾ ਹੈਗਾ।
ਆਹ ਨਿਸ਼ਾਨ ਲੱਗਿਆ
ਫੇਰ ਤਾਂ ਥੋੜਾ ਹੀ ਆ ਇਹ, ਇਹਦਾ ਕਿਤੇ ਬਰਾਬਰ ਹੀ ਆ।
ਇੱਥੇ ਤੇ ਹੋਊਗਾ ਸੱਤ ਛੇ ਛੇ ਫੁੱਟ ਹੋਊਗਾ ਉਰੇ।
ਪੈ ਗਿਆ ਤਾਂ ਅੰਦਰ ਪਾਣੀ ਫਿਰ ਵੀ।
ਉਰੇ ਤੇ ਛੇ ਸੱਤ ਆ,
ਉੱਥੇ ਤਾਂ ਦਸ ਫੁੱਟ ਪਾਣੀ, ਅੱਠ ਦਾ ਸਾਢੇ ਛੇ ਤਾਂ।
ਉਰੇ ਬੰਦਾ ਡਬਾਊ ਪਾਣੀ ਹੈਗਾ ਤਾਂ।
ਬਾਤ ਜ਼ਿਆਦਾ ਏ ਇੱਧਰ ਜ਼ਿਆਦਾ, ਇੱਧਰ ਨੀਵਾਂ ਤੇਰਾ ਆਹ। ਓ
ਗੱਗਾ ਵੀ ਆ ਗਿਆ ਚੱਕ ਕੇ ਝੋਲੀ।
ਹਾਂ ਹਾਂ ਇੱਧਰ ਨੀਵਾਂ ਤੇਰਾ ਆਹ ਜ਼ਿਆਦਾ।
ਕਿਹੜਾ ਆ ਜਾ
ਹਾਂ ਚੱਲ ਠੀਕ ਆ ਫਿਰ ਮੈਂ ਚੱਲਦਾ, ਕੋਈ ਚੀਜ਼ ਤਾਂ ਨਹੀਂ ਚਾਹੀਦੀ?
ਜਾ ਜਾ, ਹੁਣ ਕਾਹਨੂੰ ਲਪੇਟਣਾ ਤੈਨੂੰ, ਦੋ ਮਹੀਨੇ ਰਹਿ ਗਏ
ਨਾ ਨਾ
ਕੋਈ ਚੀਜ਼ ਤਾਂ ਨਹੀਂ
ਬਾਹਰ।
ਚੱਲਦਾ ਚਾਹੀਦਾ ਕੁਛ ਨਹੀਂ, ਜੀਰੀ ਗੇੜਾ ਮਾਰ ਕੇ ਆਉਂਦੇ ਉੱਧਰ ਚੱਲਦੇ, ਖੜ ਜਾ।
ਚਾਹੀਦੀ ਉਧਰ?
ਹਾਂ
ਇਹਦਾ ਕੰਮ ਆ ਤੈਨੂੰ ਪਤਾ, ਜਾ ਐ ਮੇਰਾ ਕਹੀਂ ਮੇਰਾ ਕੰਮ ਖਰਾਬ ਹੋ ਗਿਆ।
ਨਾ ਕੰਮ ਤਾਂ ਕੋਈ ਨਹੀਂ, ਕਾਕੰਡਾ ਕਰਕੇ ਆਏ ਵੇ ਆ।
ਬਸ ਫਿਰ ਫੇਰ ਚੱਲ ਲੈ ਜਾਈ ਉਧਰ ਗੇੜਾ ਮਾਰਿਆ ਉਹ
ਹਾਂ ਵੀ ਖੜ ਜਾ ਜੀ, ਮੈਂ ਵੀ ਦੇਖ ਕੇ ਆਉਣੀ ਆ ਉਹ। ਮੰਜੀ ਕੱਢ ਲੈ, ਮੰਜੀ
ਚੱਲ ਚੱਲ ਠੀਕ ਆ,
ਟਰੈਕਟਰ ਮੈਂ ਲਿਆ
ਪਈ ਅੰਦਰ, ਜਿੱਦਾਂ ਖੋਲ ਕੇ ਮੰਜੀ ਕੱਢ ਲੈ।
ਪਾ ਝੋਲੀ ਹੈ, ਪਾ ਝੋਲੀ।
ਹੁਣ।
ਅੰਦਰ ਪਈ ਆ।
ਅੱਜ ਜੱਗਾ ਫੜਿਆ ਸਮਾਨ ਪਾਉਂਦਾ ਚੋਰੀ ਚੋਰੀ ਮੰਡ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਮੰਡ 'ਚ ਆਏ ਵੇ ਤੇ ਮਲਕੀਤ ਬਾਈ ਗੱਲ ਗਏ ਲਈ ਜੱਗਾ ਲੱਗਿਆ ਵਾ ਤਾਂ ਮੈਂ ਕਿਹਾ ਚੱਲ ਜੱਗੇ ਕੋਲ ਵੀ ਗੇੜਾ ਮਾਰ ਚੱਲਦੇ ਆ। ਜਿੰਕ ਆਇਰਨ
ਥੈਲੀ ਜੇ ਜਿੰਕ ਤਾਂ ਹਲੇ ਪਾਉਣੀ ਆ।
ਇਹ ਕਿਆ ਫਿਰ?
ਇਹ ਮਿਕਸਚਰ ਆ ਛੇ ਸੱਤ ਚੀਜ਼ਾਂ ਦਾ, ਉਹਦਾ ਵੀ ਲਿਖਿਆ ਵਾ।
ਅੱਛਾ
ਨਵੀਂ ਓ ਆਉ ਕਹਿੰਦਾ ਪਾ ਕੇ ਦੇਖ, ਦਿੱਤੀ ਆ ਧੱਕੇ ਦਾ ਆਹ ਚੀਜ਼ ਆ।
ਇੰਨੀਆਂ ਚੀਜ਼ਾਂ ਇਹ 'ਚ।
Sulphur, iron, zinc, magnesium, copper, boron, magnesium ਆਦਿ ਦਾ ਮਿਸ਼ਰਣ। ਚੀਜ਼ ਤਾਂ ਵਧੀਆ ਲਿਖੀ ਵੀ ਆ।
ਗੰਨੇ 'ਚ ਪਾਈ ਸੀ, ਘੁਮਾ ਕੇ ਸੁੱਟਤਾ ਇੱਕ ਥੈਲੀ, ਫਿਰ ਮੇਰੇ ਮਨ ਲੱਗੀ, ਫਿਰ ਮੈਂ ਚੱਕ ਲਿਆ। ਮੈਂ ਥੋੜੀ ਹੋਤੀ ਲਾਸਟ ਤੇ ਤਿੰਨ ਥੈਲੇ ਤੇ ਮੈਂ ਤਿੰਨ ਥੈਲੇ ਚੱਕ ਲਿਆ, ਉਦਾਂ ਸਾਰੀ ਵਿਕ ਗਈ।
ਹੂੰ ਕਿਆ ਰੇਟ ਨੂੰ ਮਿਲੀ ਇਹ?
ਪੰਜ ਸੌ ਹੀ ਦਿੱਤੀ ਥੈਲੀ।
ਕਿੰਨੇ ਕਿਲੋ ਦੀ?
ਚਾ ਪੰਜ ਕਿਲੋ ਦੀ ਆ, ਮੈਂ ਤਾਂ ਮੰਨਾ ਨਾ ਕਿਹਾ ਤੂੰ ਕਹਿੰਦਾ ਇੱਕ ਪਾਲਾ ਥੈਲੀ ਸਾਂਭ ਕੇ ਰੱਖੂੰਗਾ ਮੈਂ ਗੰਨੇ 'ਚ ਪਾਈ।
ਨਹੀਂ, ਸਮਾਨ ਤਾਂ ਬਹੁਤ ਲਿਖਿਆ ਵਾ ਉੱਪਰ ਜਿਹੜੇ ਹਿਸਾਬ ਗੱਲ।
ਰਿਜ਼ਲਟ ਦੱਸਿਆ। ਹਾਂ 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 ਪੱਲੀ ਝਾੜ ਕੇ ਪਾਉਣੀ।
ਬਸ ਦੋ ਹੀ ਝੋਲੀਆਂ।
ਹੂੰ
ਤੂੰ ਲੱਤ ਤੇ ਦੇਖ ਕੇ ਪਾਲੇਗਾ ਖਾਇਆ।
ਉਹ ਕੁਛ ਨਹੀਂ ਹੁੰਦਾ, ਲੱਤ ਨੂੰ ਅਰੇ ਰੂ ਲੱਗੇ ਤੇ ਵਧੀਆ ਬਣ ਜੂਗੀ, ਮੋਟੀ ਹੋ ਜੂਗੀ।
ਹੁਣ ਤਾਂ ਠੀਕ ਆ। ਲੈ
ਹਾਂ ਹਾਂ, ਲੈ ਇੰਨੀਆਂ ਚੀਜ਼ਾਂ ਰਲਾ ਕੇ ਪਾਈਆਂ।
ਵੀ ਲੱਤ ਨੂੰ ਰੇਹ ਮਿਲ ਜੂ ਹੈ।
ਹੋਰ ਯਾਰ ਘਾਟਾਂ ਘੂਟਾਂ ਪੂਰੀਆਂ ਹੋ ਜੂਗੀਆਂ ਜਿਹੜੀਆਂ ਪਿਛਲੇ ਸਾਲ ਪਾਇਆ ਨਹੀਂ, ਉਹਦੇ ਕਰਕੇ ਘਟ ਗਏ ਤੇ ਕੰਮ।
ਜਿਹੜੇ ਤੱਤ ਘਟੇ ਵੇ ਆ, ਉਹ ਤੱਤ ਘਟੇ ਵੇ ਆ ਹੈ।
ਲੱਤ ਤਾਂ ਠੀਕ ਆ, ਸਰੀਰ 'ਚ ਜਾਨ ਨਹੀਂ ਰਹੀ।
ਹੂੰ
ਸਾਹ ਫੁੱਲਦਾ, ਗਲੂਕੋਜ਼ ਟੀਕਿਆਂ ਨੇ ਸਰੀਰ ਖਾਲੀ ਕਰ।
ਫਰਕ ਤਾਂ ਪੈਂਦਾ ਹੀ ਆ, ਆਪਰੇਸ਼ਨ ਆ ਇੰਨੇ ਹੋਏ ਆ ਯਾਰ, ਸਰੀਰ ਤਾਂ ਡਾਊਨ ਹੁੰਦਾ ਹੀ ਆ।
ਹਾਂ, ਲੱਤ ਲੁੱਤ ਨਹੀਂ ਦੁਖਦੀ, ਸਾਹ ਚੜਦਾ ਬਸ ਸਰੀਰ ਤੋਂ।
ਸਰੀਰ ਤੈਨੂੰ ਮੈਂ ਦੱਸਦਾ, ਮੇਰੀ ਢੂਈ ਦੋ ਦੀ ਨਾਲ ਇੱਕ ਟੀਕਾ ਲੱਗਿਆ ਮੇਰੇ, ਫੇਰ ਤੇਰੇ ਤਾਂ ਕਿੰਨੇ ਲੱਗੇ ਹੋਣੇ ਆ।
ਮੇਰੇ ਤਾਂ ਬਹੁਤ ਲੱਗ ਰਹੇ, ਅੱਠ ਨੌ ਵਾਰ ਤੋਂ ਨਿਕਾਲਿਆ।
ਫੇਰ ਫੇਰ ਉਹੀ ਗੱਲ ਕਰਦਾ ਮੈਂ।
ਹੌਲੀ ਹੌਲੀ ਹੁਣ ਚੱਲੇ ਤੇ ਆਊਗਾ ਨਾ, ਆਰਾਮ ਕਰਿਆ ਵਾ ਦੋ ਸਾਲ ਡੇਢ ਸਾਲ, ਹੁਣ ਐਤਕੀ ਹੋਊਗਾ ਸੈੱਟ। ਉੱਚੀ ਆ ਜਾਣੀ ਸੂਈ ਮੁੜ ਕੇ,
ਚੱਲ ਪਾ ਦੇ ਨਵੇੜ ਕੰਮ।
ਉਨਾ ਹੀ ਢਾਲ ਲੈਣਾ। ਚੌਦਵਾਂ ਥੈਲਾ ਸਾਡਾ
ਬੱਲੇ ਉਧਰ ਪਾ ਕੇ ਆਇਆ ਹੋਣਾ ਪਰਲੇ ਪਾਸੇ।
ਇੱਧਰ ਤੇ ਲੱਗੇ ਪਿੰਡ ਤੇ।
ਠੀਕ ਆ। ਉਹ ਭਰਾਵਾ ਪਾਲਾ ਡਾਇਆ ਡਾਏ ਨੇ ਨਹੀਂ ਮੈਂ ਮਾੜਾ ਕਹਿੰਦਾ ਤੈਨੂੰ, ਮੈਂ ਤੈਨੂੰ ਤੱਤ ਕਹਿੰਦਾ।
ਉਹ ਕਈ ਪਾਉਂਦੇ ਨਹੀਂ ਹੈਗੇ, ਉਹ ਕਣਕ 'ਚ ਦੋ ਦੋ ਪਾ ਦਿੰਦੇ ਸੀ, ਕਣਕ ਜੀ ਕੀ ਥੈਲਾ ਪਾਉਂਦੇ ਸੀ, ਇੱਕ ਇੱਕ ਜੀਰੀ 'ਚ ਪਾ ਦਿੰਦੇ ਆ।
ਡਾਏ ਤੇ ਨਹੀਂ ਮੈਂ ਤੈਨੂੰ ਰੋਕਦਾ, ਡਾਇਆ ਪਾ। ਦੇਖ ਲੈ ਬੁੜੇ ਬੰਦੇ ਤੇ ਰਲਾਉਣ ਲੱਗਿਆ ਵਾ, ਆਪ ਖੜਾ ਗਿਆ ਬਾਈ।
ਨਾ ਨਾ ਰਲਾ ਇਹ ਪਹਿਲਾਂ ਨਹੀਂ ਆ।
ਅੱਛਾ, ਪਹਿਲਾਂ ਦਮ ਟੁੱਟ ਗਿਆ ਇਹਦਾ।
ਨਹੀਂ ਨਹੀਂ, ਝੋਲੀਆਂ ਕਿੱਥੇ ਗਈਆਂ?
ਹੈਂ,
ਝੋਲੀਆਂ ਖਿੱਚ ਤਾਂ ਕੰਮ ਅਸੀਂ ਕਾ ਚਾਰਾ ਰਹਿ ਗਿਆ, ਆ ਰਹਿ ਗਿਆ ਇੱਧਰ ਖੱਤੀ, ਜਿਹੜਾ ਬਚ ਗਿਆ ਝਾਲੇ ਪਾ ਕੇ ਲੈ ਜਾਣਾ ਬੋਤਲ।
ਉਹ ਪਈਆਂ
ਬਚਣਾ ਕਿੱਥੇ ਆ ਤੇਰਾ? ਇਹ ਪੈ ਜਾਣਾ ਸਾਰਾ ਹੀ।
ਨਾ ਬਚੂਗਾ ਮਾੜਾ ਮੋਟਾ।
ਬਾਜੂ ਆ ਖੱਤੀਆਂ ਫੇਰ ਕਿੱਥੇ ਬਾਜੂਗਾ?
ਆ ਵੀ ਹੋਈ
ਹਾਂ,
ਉਹ ਖੱਤੀਆਂ ਸਣਾ ਹੀ ਪੰਜ ਕਿੱਲੇ ਆ।
ਉਹ ਮੈਂ ਕਿਤੇ ਇਹਨਾਂ ਚ ਪਾਤਾ ਮੈਨੂੰ ਆਏ ਤਾਂ।
ਨਹੀਂ ਨਹੀਂ,
ਹੁਣ ਜਾਊ ਉਧਰ ਮੁੱਕੇ ਫਾਂਟ ਫਿਰੇ ਫਿਰ ਇਹਦੇ ਇੱਕ ਫਾਂਟ ਜਾਣੀ ਪਾਉਣੀ ਆ ਬਸ।
ਗਾਹਾਂ ਨੂੰ ਆ ਵੀ ਅਸੀਂ ਚੱਕ ਦੇਣਾ ਕੋਠਾ ਕੂਠਾ ਚੌਰਸ ਕਰ ਦੇਣਾ ਖੇਤ ਐ ਮਿੱਟੀ ਜੀ ਦੇਖ ਕੇ ਉੱਤੇ ਲਾ ਦੇਣਾ ਚੱਠਾ। ਆ ਵੀ ਵਿੱਚੇ ਆ ਜਗ੍ਹਾ, ਉਹ ਜਿਹੜਾ ਕੋਠਾ ਜਿਹਾ ਖੜਾ ਸਿੱਧਾ ਜਿਹਾ ਆ ਚੌਰਸ ਹੋ ਜਾਣਾ ਇਹਨੇ।
ਅੱਛਾ। ਹੂੰ
ਇਹ ਅੰਗਰੇਜ਼ਾਂ ਨੇ ਪਾ ਕੇ ਦਿੱਤੇ ਤੇ ਇਹਨੇ ਇੰਦਰਾ ਗਾਂਧੀ ਨੇ ਅੰਗਰੇਜ਼ਾਂ ਦੇ ਪਾ ਕੇ ਦਿੱਤੇ।
ਅੰਗਰੇਜ਼ਾਂ ਨੇ ਥੋੜ੍ਹਾ ਦਿੱਤੇ ਤੇ ਉਹਨਾਂ ਨੇ ਦਿੱਤੇ ਜਗ੍ਹਾ ਹੋਈ ਆ।
ਇੰਦਰਾ ਗਾਂਧੀ।
ਪਲਾਟ ਨਹੀਂ ਪੰਜ ਪੰਜ ਕਿੱਲਿਆਂ ਦੇ ਲਾਟ ਹੋਏ ਜਦ ਜਾਂ ਦਿੱਤੇ ਆ।
ਹੂੰ ਹੂੰ ਪਾਪਾ ਚੱਲ ਬਾਪੂ ਨੂੰ ਪਿੱਛੇ ਨਾ ਛੱਡ।
ਇਹ ਜੀਰੀ ਐਂ ਲੱਗੀ ਜਾਂਦੀ ਵੀ ਕੁਛ ਨਹੀਂ ਹੈਗੀ ਉਰੇ ਤੇ, ਐਂ ਲੱਗਦਾ ਵੀ ਬੂਝਾ ਮਾਰੀ ਖੜੀ
ਲੈ
ਦੂਰ ਤੇ।
ਗੱਲਾਂ ਸੁਣ ਲੈ ਇਹਦੀਆਂ।
ਗੱਲਾਂ ਛੱਡਦਾ, ਕਹਿੰਦਾ ਜੀਰੀ ਕੁਛ ਨਹੀਂ ਹੈਗੀ, ਦੂਰ ਤੇ ਵਧੀਆ ਲੱਗਦੀ ਆ। ਫਿਰ ਦੂਰ ਤੇ ਦੇਖੇ ਕਰ ਤੂੰ, ਕੋਲ ਨਾ ਜਾਏ ਕਰ ਉਹਦੇ।
ਨਾ ਨਾ ਜੀਰੀ ਦਾ ਠੀਕ ਆ, ਗੱਲ ਕਰਦਾ ਵੀ ਉੱਤੇ ਲੈ
ਜਿਹੜਾ ਕਹਾਵਤ ਨਹੀਂ ਦੇਖੀ ਜਾ ਛੇੜੀ ਨਾ ਉਹ ਕੰਮ ਆ, ਉਹਨੂੰ ਦੂਰ ਤੇ ਦੇਖੀ ਜਾ ਬਸ, ਤੂੰ ਕਹਿਣਾ ਕੁਛ ਨਹੀਂ ਉਹਨੂੰ ਵੀ ਮਾੜੀ ਆ ਕਿ ਤਕੜੀ ਆ।
ਤੇ ਪਾਪਾ ਛੇਤੀ ਕਰ ਯਾਰ, ਰੋੜੀ ਅੱਜ ਤਾਂ ਕੁਛ ਨਹੀਂ, ਮਾੜੀ ਮੋਟੀ ਹੋਇਆ।
ਲੈ
ਜਿੰਨੀ ਖੇਤ ਮਾ ਗਈ ਉਨੀ ਤੇਰੀ ਰਸਤੇ ਮਾ ਚੱਲੀ।
ਵਾਹ, ਇਹਨੂੰ ਵਿੱਚੇ ਲੈ ਜਾਂਦਾ, ਵਿੱਚੇ ਖੇਤ ਦੇ ਗੇਰ ਦਿੰਦਾ। ਚੱਲ ਠੀਕ ਆ ਫਿਰ, ਮੈਂ ਚੱਲਦਾ, ਆ ਜਿਓ ਤੁਸੀਂ ਹੁਣ।
ਠੀਕ ਆ ਜੀ, ਠੀਕ ਆ ਜੀ,
ਹੁਣ ਤੇਰੇ ਪੈਰਾਂ ਨੂੰ।
ਉਧਰ ਤੂੰ ਜਾਇਆ ਹੀ, ਉਧਰ ਤੂੰ ਜਾਇਆ ਹੀ।
ਬਾਏ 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 ਬਾਏ। ਚੰਗਾ ਜੀ,
ਹਾਂ ਤੂੰ ਜਾਇਆ ਹੀ ਉਧਰ।
ਚਲੋ ਠੀਕ ਆ ਬਾਈ, ਕੱਲ ਨੂੰ ਚੱਲ ਸਵੇਰੇ ਆ ਜੀ।
ਸਵੇਰੇ ਹੀ ਆਉਣਾ ਅਸੀਂ, ਸਵੇਰੇ ਫੇਰ ਪਾਉਣਾ ਰੇ ਉੱਧਰ।
ਕੱਲ ਨੂੰ ਸਵੇਰੇ ਪਾਉਣਾ, ਸਾਜਰੇ ਪਾਉਣਾ, ਸ਼ਾਮ ਨੂੰ ਪਾਉਣਾ ਕਿ ਸਵੇਰੇ?
ਦੇਖਦੇ ਆ ਹੁਣ ਕਿਹੜੇ ਟਾਈਮ ਪੈਂਦਾ,
ਸਾਜਰੇ ਸਾਜਰੇ ਹੀ ਆ ਜਾਣਾ,
ਹੈਂ
ਦੇਖੂਗੇ ਕਿਹੜੇ ਟਾਈਮ ਪੈਂਦਾ।
ਸੱਤ ਵਜੇ ਨੂੰ ਆ ਜਾਣਾ।
ਲਓ ਬਈ ਪੂਰੀ ਯਾਰ ਮਸਰ ਬਾਈ ਬੈਠੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਫਿਰ
ਬਸ ਵਧੀਆ ਜੀ।
ਵਧੀਆ ਵਧੀਆ।
ਬਾਜਰੇ ਦਾ ਨਿਬੜ ਗਿਆ?
ਬਾਜਰਾ ਬਾਈ ਚੱਲਦਾ, ਅੱਜ ਗਈ ਹੈ ਗੱਡੀ ਇੱਕੇ।
ਹੂੰ
ਜੇ ਅੱਜ ਗੱਡੀਆਂ ਮੰਗਾ ਲੈਂਦਾ ਦੋ, ਅੱਜ ਮੌਸਮ ਬਹੁਤ ਵਧੀਆ ਦਾ ਫਿਰ ਵੀ
ਅੱਜ ਉਹ
ਹਾਂ ਅੱਜ ਮੌਸਮ ਵਧੀਆ ਤਾ।
ਸਾਫ਼ ਦਾ ਹੈ।
ਠੰਡਾ ਦਾ
ਅੱਜ ਕਹਿੰਦਾ ਮੇਰੇ ਕੋਲ ਆਰਡਰ ਨਹੀਂ ਹੈਗਾ, ਹੁਣ ਕੱਲ ਨੂੰ ਹੈ ਦੋ ਗੱਡੀਆਂ ਦਾ ਆਰਡਰ।
ਕਿਆ ਭਰ ਕੇ ਖੜਾ ਲਾ, ਕੱਲ ਨੂੰ ਲੈ ਜਾਂਦਾ ਆਰਡਰ।
ਆਹ ਤਾਂ ਮੰਨਦਾ ਨਹੀਂ ਹੈਗਾ, ਜੇ ਸ਼ਾਮ ਨੂੰ ਵਢਾ ਕੇ ਸਵੇਰੇ ਨੂੰ ਲਦਾਉਂਦਾ ਕਈ ਵਾਰ। ਮੈਂ ਤਾਂ ਕਿਹਾ ਮੈਂ ਮੀਂਹ ਕਣੀ ਦਾ ਰਾਤ ਨੂੰ ਪਤਾ ਵੀ ਲਦਾ ਦਾ ਭਾਈ।
ਨਹੀਂ ਨਹੀਂ
ਗੱਲ ਤਾਂ ਠੀਕ ਆ।
ਲਾਹੌਰ ਕਿਆ
ਹੁਣ ਕੱਲ ਨੂੰ ਦੋ ਗੱਡੇ, ਕੱਲ ਨੂੰ ਸ਼ਾਇਦ ਖਤਮ ਹੀ ਹੋ ਜਾਵੇ ਕੰਮ ਯਾਰ। ਕਹਿੰਦਾ ਇੱਕ ਅੱਧਾ ਹੋਰ ਆ ਜਾਣਾ, ਕਹਿੰਦਾ ਵੀ ਤਿੰਨ ਗੱਡੀਆਂ ਮੇਰੇ ਕੋਲ ਵੀਹ ਵੀਹ ਕੁਇੰਟਲ ਦੀਆਂ, ਵੀ ਤਿੰਨੇ ਵੱਢ ਹੋ ਜਾਣੀਆਂ।
ਤਾਂ ਵਧੀਆ ਯਾਰ, ਮੀਂਹ ਕਣੀ ਤੇ ਨਿਬੜ ਜਵੇ। ਫਿਰ ਜਿੱਦਣ
ਹਾਂ,
ਮੀਂਹ ਤੇ ਪਹਿਲਾਂ ਪਹਿਲਾਂ ਨਿਬੜ ਜਾਵੇ, ਫਿਰ ਆਪਣੀ ਕਣੀ ਦਾ ਔਖਾ।
ਦੇਖਿਆ ਵੀ ਚਾਰ ਕੁ ਦਿਨ ਮੀਂਹ ਦਾ ਲੰਘ ਗਿਆ ਆਪਣਾ ਬੀਜ ਦੀ ਦੁਬਾਰਾ।
ਹੁਣ ਕੱਲ ਮੈਂ ਚਾਰ ਗੱਡੀਆਂ ਭੇਜੀਆਂ,
ਹੂੰ
ਹੂੰ।
ਜਣੀ ਸੁੱਕ ਬਗੇ ਲੱਦ ਹੋਈਆਂ ਦੋ, ਚੱਲ ਮੈਂ ਬਾਹਰ ਲਾਤੀਆਂ, ਇੱਕ ਨੇ ਸਿਰ 'ਤੇ ਲਾਤੀਆਂ, ਰੇੜਾ ਲੈ ਗਿਆ ਤੇਰੇ ਵਾਲਾ ਵਰਤੇ ਨਹੀਂ ਹੈਗਾ।
ਹੂੰ ਹੂੰ ਅੱਛਾ
ਫਿਰ ਉਹਦੇ ਬਾਅਦ ਦੋ ਅੰਦਰ ਲੱਦਤੀਆਂ।
ਅੱਛਾ, ਬਸ ਠੀਕ ਆ।
ਅੱਜ ਜਿਹੜੀ ਲੱਦੀ ਹੈ ਸਵੇਰੇ ਵੀਹ ਕੁਇੰਟਲ ਦੀ, ਉਹ ਅੱਜ ਰੇੜੇ 'ਤੇ ਲੱਦੀ। ਅੱਜ ਮੀਂਹ ਪੈ ਗਿਆ ਤਾਂ ਅੱਜ ਗਿੱਲਾ ਤਾਂ ਥੋੜਾ ਜਿਹਾ,
ਹਾਂ, ਅੱਜ ਗਿੱਲਾ ਦਾ।
ਅੱਛਾ,
ਅੱਜ ਫਿਰ ਉਹਨਾਂ ਭਰੀ ਹੋਈ ਇੱਕ ਵਾਰ।
ਮੈਨੂੰ ਤਾਂ ਐਂ ਤਾਂ ਮੰਗਦੇ ਅੱਜ ਟੋਚਨ ਪਾਊਗਾ ਜਿਹੜੇ ਉਹ ਟਰੈਕਟਰ ਸਿੱਧਾ ਲਾਈ ਪਈ ਜੀ ਖੜਾ ਹੈ।
ਨਹੀਂ ਨਹੀਂ, ਉਹ ਤਾਂ ਬੈਗ ਲਾ ਕੇ ਫਿਰ ਲੱਦ ਦਿੰਦਾ ਉੱਪਰ ਉਹਦੇ।
ਅੱਛਾ, ਰੇੜੇ ਵੀ ਖੜ ਕੇ ਫਿਰ ਲੱਦ ਦੇ।
ਹਾਂ, ਉਹ ਲੱਦ ਦਿੰਦੇ ਤੇ ਉਹਦੇ ਗਸਗਾਲਾ ਦਾ ਕੰਮ।
ਉਹ ਤਾਂ ਚੱਲ ਹੈਗਾ।
ਹਾਂ, ਕੱਲ ਨੂੰ ਹੋ ਜਾਊਗਾ ਵਿਹਲਾ ਲੱਗਦਾ, ਆਸ ਤਾਂ ਹੈਗੀ ਕੱਲ ਨੂੰ, ਜੇ ਮੌਸਮ ਵਧੀਆ ਰਿਹਾ।
ਪਰ ਅੱਜ ਇੰਨੀ ਗਰਮੈਸ਼ ਨਹੀਂ ਹੈਗੀ ਜਿੰਨੀ
ਇਹ ਕਿਆ ਬੀਜੂਗਾ ਚਰੀ?
ਹਾਂ, ਅੱਛਾ, ਕੱਲ ਨੂੰ ਮੈਂ ਨੈੱਟ ਦੇਖਿਆ, ਕੱਲ ਨੂੰ ਤਾਂ ਮੀਂਹ ਦੱਸਦਾ ਹੀ ਨਹੀਂ ਹੈਗਾ, ਜਮੀ ਠੀਕ ਹੈ, ਗਰਮੈਸ਼ ਪਰ ਹੈ।
ਕੱਲ ਤੀ। ਉਹੀ ਹੈ ਫਿਰ ਗਰਮੈਸ਼ ਭਰਾ ਨਾ, ਕੱਲ ਗਰਮੈਸ਼ ਬਹੁਤ ਹੀ ਸ਼ਾਮ ਨੂੰ, ਉਹੀ ਫਿਰ ਮੀਂਹ ਆ ਗਿਆ ਸਵੇਰੇ।
ਹਾਂ, ਤੂੰ ਸਾਈਕਲ ਹੀ ਸਰਵਾਉਂਦਾ ਫਿਰਦਾ ਅੱਜ?
ਸਾਈਕਲ ਹੀ ਤਾਂ ਸਵੇਰੇ ਗਿਰ ਗਿਆ ਉੱਥੇ ਮੁੰਡਾ, ਟੁੱਟ ਗਿਆ ਮੂਰੇ ਚਿਮਟਾ ਮੂਰੇ ਨੂੰ ਗਿਰਿਆ ਉਹ।
ਚਿਮਟਾ ਟੁੱਟਦੇ ਆ, ਸੱਟ ਬਹੁਤ ਬੁਰੀ ਵੱਜਦੀ ਹੈ, ਬਚਾਅ ਹੋ ਗਿਆ ਉਹਨਾਂ ਤੇਰਾ।
ਉਹ ਤਾਂ ਪਈ ਚ ਦਾ ਕੱਚੀ ਚ, ਹਜੇ ਪੱਕੀ ਤੇ ਉਤਰੇ ਹੀ ਆ ਜਦੇ ਚਿਮਟਾ ਟੁੱਟ ਗਿਆ ਥੱਲੇ ਉਤਰਦੀ ਸਾਰ।
ਬੱਸ ਬੱਸ ਤਾਂ ਹੀ ਬਚਾਅ ਹੋ ਗਿਆ। ਹਾਂ, ਚਿਮਟਾ ਤਾਂ ਅਸੀਂ ਤੈਨੂੰ ਹੁਣ ਮੈਂ ਕਿਹਾ ਦੱਸਾਂ, ਸਟੋਰੀ ਲੰਬੀ ਚੌੜੀ ਹੋ ਜਾਣੀ ਹੈ।
ਹਾਂ
ਜਦ ਅਸੀਂ ਇੱਥੇ ਅੱਠਵੀਂ ਕਰੀ ਪਾਸ, ਨੌਵੀਂ ਚ ਅਸੀਂ ਖੇੜੀ ਚਲੀ ਗਏ।
ਹੂੰ
ਅੱਛਾ,
ਚੌ ਬਹੁਤ ਆ ਜੀ, ਬਾਹਰਲੇ ਸਕੂਲ ਚ ਪੜੋਗੇ ਜਾ ਕੇ।
ਹੂੰ
ਆਪਣਾ ਸਕੂਲ ਆਪਣਾ ਹੀ ਹੈ ਬਾਈ, ਉਰੇ ਇੱਕ ਤਾਂ ਊਂ ਨੇੜੇ ਆ, ਇੱਕ ਸਾਰਾ ਕੁਝ ਜਾਣ ਪਛਾਣ ਹੁੰਦੇ, ਫਿਰ ਵੀ ਫਰਕ ਬਹੁਤ ਪੈਂਦਾ।
ਫਰਕ ਤਾਂ ਹੁੰਦਾ ਆਪਣੇ ਪਿੰਡ ਦਾ
ਹੂੰ
ਹਾਂ, ਅਸੀਂ ਜਾ ਕੇ ਖੇੜੀ ਲੱਗ ਗਏ, ਖੇੜੀ ਅਸੀਂ ਲੱਗ ਗਏ ਨੌ ਜਣੇ ਆਪਣੇ ਪਿੰਡ ਦੇ, ਉਰੇ
ਹੁੰਦਾ।
ਹੂੰ
ਦੇ ਦੋ ਕੁ ਭੈਣੀ ਦੇ ਤੇ ਚੌਂਤੇ ਦੇ, ਬਾਕੀ ਉਰੇ ਦੇ ਸੱਤ ਮਾਲਾਂ ਦੇ ਤੇ ਅਸੀਂ।
ਅੱਛਾ
ਹੂੰ
ਅੱਛਾ।
ਉੱਥੇ ਬਾਈ ਸਿਆਣੇ ਨਾ ਕੋਈ ਵੀ, ਇੱਕ ਤਾਂ ਨੌਵੀਂ ਚ ਲੱਗੇ, ਜਿਹੜੇ ਦਸਵੀਂ ਵਾਲੇ ਤੇ ਉਹ ਗੱਗੂ ਗੱਗੇ ਦੇ ਬਾਪੂ ਵਰਗੇ ਲੰਬੇ ਲੰਬੇ ਮੁੰਡੇ ਪੜ੍ਹਦੇ, ਉਹ ਡਰਾਉਣ ਪਹਿਲਾਂ ਹੀ ਸਾਨੂੰ।
ਹਾਂ। ਅੱਛਾ।
ਸਾਡੇ ਵਿੱਚ ਫਿਰ ਤੈਨੂੰ ਪਤਾ ਵੀ ਨਾ ਮੇਰੇ ਪਹਿਲਾਂ ਤੇ ਫਿਲਮਾਂ ਦੇਖਣ ਵਾਲੇ ਤੇ, ਇਹ ਡਿਸ਼ੂ ਵਾਲੇ ਤੇ ਇਹ ਮੁੱਕਾ ਵੀ ਇੱਕਣਾ ਕਿ ਅੰਗੂਠਾ ਨਾ ਉਂਗਲੀਆਂ ਨੂੰ ਕੱਢ ਕੇ ਮਾਰਦਾ ਹੁੰਦਾ ਤਾਂ ਇਹ
ਹੂੰ ਹੂੰ
ਨਾ ਅੱਛਾ।
ਨਾਮਾ ਡਿਸ਼ੂ ਕਰਦਾ ਹੁੰਦਾ ਬਹੁਤ। ਇਹ ਖੇਲਣ ਕਬੱਡੀ ਤੇਜ਼ ਤਾਂ ਇਹ
ਹੂੰ
ਹਾਂ,
ਕਬੱਡੀ ਅਸੀਂ ਉਹਨਾਂ ਦੇ ਪਹਿਲਾਂ ਤੇ ਖੇਡਦੇ, ਸਾਨੂੰ ਇੱਕ ਦੋ ਵਾਰ ਪਾ ਕੇ ਲੈ ਕੇ ਵੇਖਦੇ ਤੇ ਘਨੌਲੀ ਘਨੂਲੀ ਖੇਲਣ ਜਾਂਦੇ ਤੇ
ਹੂੰ
ਅੱਛਾ
ਭਾਈ ਉੱਥੇ ਹਾਜ਼ਰੀ ਲੱਗਣ ਲੱਗ ਗਈ ਸਾਡੀ।
ਅੱਛਾ
ਹਾਜ਼ਰੀ ਲੱਗਣੀ ਕਮਾਲਪੁਰ ਦਾ ਬੰਦਾ ਮਨੀਟਰ ਦਾ, ਹੁਣ ਉਹ ਸੀਐਮਓ ਦਫ਼ਤਰ ਲੱਗਿਆ ਵਾ, ਪਹਿਲਾਂ ਲਾਇਸੈਂਸ ਬਣਾਉਂਦਾ ਰਿਹਾ, ਹੁਣ ਸੀਐਮਓ ਦਫ਼ਤਰ ਸਰਕਾਰੀ ਜੌਬ ਪਰ ਹੈ।
ਅੱਛਾ ਅੱਛਾ ਅੱਛਾ।
ਜਦ ਉਹਨਾਂ ਅਸੀਂ ਆਪਣਾ ਵਿੱਚ ਸਾਨੂੰ ਇੱਥੇ ਪ੍ਰੀਤਮ ਸੀ ਮਾਸਟਰ ਪੜ੍ਹਾਉਂਦਾ ਹੁੰਦਾ, ਕਹਿੰਦਾ ਹੁਣ ਤੁਸੀਂ ਤੇਜ਼ ਆ ਪੜ੍ਹਾਈ ਜੇ, ਕਹਿੰਦਾ ਤੁਸੀਂ ਕਹਾਂ ਤੇ ਸਕੂਲ ਜਾ ਕੇ ਸਾਰਾ ਤੇ ਕਹਿੰਦਾ ਪਿੱਛੇ ਬੈਠੋਗੇ, ਕਹਿੰਦਾ ਸਾਨੂੰ ਪਤਾ ਵੀ ਆਹ ਹਾਲ ਹੁੰਦਾ। ਬਾਕੀ ਅਸੀਂ ਪਿਛਲੇ ਡੈਸਕ 'ਤੇ ਬੈਠੇ ਸਾਰੇ, ਅਸੀਂ ਆਪਣੀਆਂ ਗੱਲਾਂ ਕਰਨ, ਉਹ ਹਾਜ਼ਰੀ ਬੋਲੀ, ਨਾਮੇ ਦੀ ਹਾਜ਼ਰੀ ਦਾ ਨੰਬਰ ਆ ਗਿਆ।
ਅੱਛਾ
ਨਾਮੇ ਕਹਿੰਦਾ ਇਹ ਕਾਲੀ ਚਿੜੀ, ਕਹਿੰਦਾ ਹਾਜ਼ਰੀ ਨਹੀਂ ਬੋਲੀ ਤਾਂ ਆਪਣੀ। ਬੜਾ ਸੋਹਣਾ ਖੜਾ ਹੋਇਆ, ਕਹਿੰਦਾ ਬਾਈ ਜੀ ਹਾਜ਼ਰ ਹੈ ਜੀ, ਕਹਿੰਦਾ ਹੱਥ ਬੰਨ ਕੇ ਹੈ ਨਾ।
ਅੱਛਾ
ਜਦ ਲੱਗੀ ਹਾਜ਼ਰੀ ਮਾਸਟਰ ਕੋਲ ਲਵਾਇਆ, ਬਸ ਦੇਖ ਲੈ ਪਿੱਛੇ ਦੇ ਦਸ ਕੁ ਟੈਕਸਾਂ ਦੀ ਲਾਈਨ ਤਾਂ ਹੈਗੀ ਤੀ ਲੱਗੀ ਵੀ ਸਾਡੀ।
ਇਹ ਹਾਂ
ਪਿਛਲੇ ਟੈਕਸ ਪਤੇ ਛਾਲਾਂ ਮਾਰਦਾ ਗਿਆ ਫਿਲਮ ਵਾਲਿਆਂ ਮੰਗਣ, ਤੈਨੂੰ ਮੈਂ ਦੱਸਦਾ ਫਿਲਮ ਤੇ ਵੀ ਦੇਖਦਾ ਤਾ, ਜਾ ਕੇ ਮੂਹਰੇ ਛਾਲ ਮਾਰੀ ਉਹਦੇ ਜਿਹੜੇ ਮਨੀਟਰ ਬੈਠਾ ਤਾ ਮਾਸਟਰ ਨੇ ਮਨੀਟਰ ਦੇ, ਕਹਿੰਦਾ ਖੜਾ ਹੋਏ, ਕਹਿੰਦਾ ਹਾਂਜੀ, ਕਹਿੰਦਾ ਕਾਲੀ ਚਿੜੀ ਕਿਹੜੇ ਕਹਿੰਦਾ ਤੁਹਾਨੂੰ ਦੇਖ ਤੁਹਾਨੂੰ ਡਿਸ਼ੂ ਡਿਸ਼ੂ ਤੇ ਇਹ ਜੀ ਕਟਾਈ ਕਰੀ ਤਾਂ ਮੰਨਣਾ ਮਖੌਲ ਦਸਵੀਂ ਵਾਲੇ ਵੀ ਡਰਦੇ ਸੀ ਸਾਤੇ।
ਅੱਛਾ ਮਾਸਟਰ ਦੇ, ਅੱਛਾ ਮਨੀਟਰ ਦੇ। ਹੈ ਅੱਛਾ
ਹਾਂ, ਜਦ ਦੇਖਣੇ ਥੋੜ੍ਹੀਆਂ ਜਿਹੀਆਂ ਗਿਣੀਆਂ ਪੈਣ ਲੱਗੀਆਂ, ਉਹਨਾਂ ਨੇ ਕਹਿਣਾ ਵੀ ਮਾਲਾਂ ਵਾਲੇ ਜਾਓ, ਨਦੀ ਆ ਸਕਦੀ, ਕਮਾਲਪੁਰ ਵਾਲੇ ਜਾਓ।
ਹਾਂ ਹਾਂ
ਉੱਥੇ ਦੇ ਸਾਈਕਲ ਭਜਾ ਲਏ, ਸਾਈਕਲ ਭਜਾਏ ਵੇ ਇੱਕ ਕੱਚੀ ਵਹੀ ਕਮਾਲ ਤੇ ਮੁੜ ਕਮਾਲਪੁਰ ਤੇ ਮੁੜ ਗਏ।
ਹਾਂ ਹਾਂ ਹਾਂ।
ਹਾਂ ਵਿੱਚ ਨੂੰ ਮੁੜਦੀ ਆ।
ਸਾਰੇ ਦੇ ਮੂਹਰੇ ਨਾਮਾ ਕਹਿੰਦਾ ਕਿੱਧਰ ਨੂੰ ਜਾਣਾ ਹੈ?
ਹਾਂ ਹਾਂ
ਅਸੀਂ ਕਿਹਾ ਵੀ ਪਹਿਲਾਂ ਕਹਿੰਦੇ ਪੱਕੀ ਜਾਣਾ, ਜਦ ਕੱਚੀ ਦੇ ਬਰਾਬਰ ਗਿਆ ਅਸੀਂ ਤੇ ਕੱਚੀ ਨੂੰ ਮੋੜ ਲਿਆ, ਕੱਚੀ ਨੂੰ ਮੋੜ ਲਿਆ ਕਿ ਉੱਥੇ ਬੋਰ ਦਾ ਪਾਣੀ ਕੱਢਾ ਟੋਆ ਦਾ,
ਹੂੰ।
ਹਾਂ
ਉਹ ਚ ਗਿਰਿਆ, ਚਿਮਟਾ ਟੁੱਟਿਆ, ਇੰਜਣ ਬਚ ਗਿਆ, ਇੰਜਣ ਦੇ ਕੋਲ ਜਾਣਾ ਦਾ ਤਾਂ ਜ਼ਿਆਦਾ ਚਿਮਟਾ ਇਹੋ ਜਿਹਾ ਬੁਰੀ ਚੀਜ਼ ਹੈ ਵੀ ਮੂੰਹ ਫੁੱਟਣ ਵਾਲਾ ਕੰਮ ਹੋ ਜਾਂਦਾ।
ਅੱਛਾ ਮੈਂ ਵੀ ਗਿਰਿਆ, ਮੇਰਾ ਮੱਥਾ ਛਿੱਲ ਹੋ ਗਿਆ ਤਾ ਚਿਮਟੇ ਨਾਲ, ਮੇਰਾ ਇੱਥੇ ਛਿੱਲ ਉਹਦਾ ਘਰੇ ਕੋਲੇ।
ਹਾਂ, ਬਸ ਉੱਥੇ ਅਸੀਂ ਨੌਵੀਂ ਨਹੀਂ ਕਰੀ ਹੈਗੀ, ਫਿਰ
ਪੰਗਾ ਤਾਂ ਬਹੁਤ ਆ। ਹੂੰ
ਹਾਂ
ਫਿਰ ਨੌ ਕਟਾ ਕੇ ਇੱਥੇ ਆਪਣੇ ਪਿੰਡ ਆ ਗਏ, ਇੱਥੇ ਦਸਵੀਂ ਤੱਕ ਬਣ ਗਿਆ ਤਾਂ ਫਿਰ ਮੈਂ ਫਿਰ ਇੱਥੇ ਹੀ ਕਰੀ ਦਸਵੀਂ ਅਸੀਂ ਆ ਗਏ ਵੀ।
ਹੂੰ। ਤੇਰਾ ਚਿਮਟਾ ਕਿਆ ਕਰੂ, ਪੰਜ ਸੌ ਦਾ ਚਿਮਟਾ ਆਇਆ, ਦੋ ਢਾਈ ਸੌ ਲੇਬਰ ਹੋ ਗਈ, ਸੱਤ ਸੌ ਰੁਪਏ ਰੇੜੀ ਵੀ ਲੱਗ ਗਿਆ।
ਹੂੰ
ਨਾ ਰੇਹੜੀ ਤੇ ਟੁੱਟਿਆ।
ਰੇੜੀ ਦਾ
ਰੇੜੀ ਦਾ ਤਾਂ ਕੱਖਾਂ ਵਾਲੀ ਦਾ,
ਅੱਛਾ, ਮੈਂ ਕਿਹਾ ਤੂੰ ਸਾਈਕਲ ਦਾ
ਇਹ ਸਾਈਕਲ ਹੀ ਤੇ ਅਸੀਂ ਸਾਈਕਲ ਹੀ ਸਮਝੇ।
ਕੱਖਾਂ ਵਾਲਾ ਰੇੜੇ ਦਾ, ਉਹਨੂੰ ਰੇੜੀ ਲਈ ਜਾਂਦਾ ਤਾ।
ਫੇਰ ਤਾਂ ਐ, ਫੇਰ ਤਾਂ ਬਚਾਓ ਤਾਂ ਹੀ ਹੋ ਗਿਆ ਉਹਦਾ,
ਹਾਂ
ਹਾਂ,
ਫਿਰ ਉਹਦੀ ਸਪੀਡ ਸਪੂਡ ਘੱਟ ਹੁੰਦੀ ਆ। ਸਾਈਕਲ ਦਾ ਚਿਮਟਾ ਸੱਟ ਮਾਰਦਾ।
ਇਹ ਤਾਂ ਗਿਰ ਜਾਂਦਾ, ਉਹ ਗਿਰਿਆ ਨਹੀਂ ਨਾ ਫਿਰ, ਉਹ ਗਿਰਿਆ ਨਹੀਂ
ਮੈਂ ਧੱਕਾ ਲਾਈ ਜਾਂਦਾ ਤਾ ਐ ਤਾਂ ਮੋਟਰਸਾਈਕਲ ਗੱਲ ਗਿਰਿਆ ਨਹੀਂ ਹੈਗਾ,
ਹਾਂ,
ਉਹਦੇ ਪਰ ਤਾਂ ਕਹਿੰਦਾ ਗਿਰਨਾ ਤਾਂ।
ਬਚ ਗਿਆ, ਉੱਪਰ ਨੂੰ ਪਛਾਲ ਮਾਰ ਗਿਆ ਉਹ।
ਬਚ ਗਿਆ ਬਚ ਗਿਆ, ਠੀਕ ਹੈ ਠੀਕ ਹੈ ਠੀਕ ਹੈ
ਹਾਂ
ਹੂੰ।
ਠੀਕ ਹੈ, ਵਧੀਆ। ਐ ਬੰਦੇ ਕਿਹੜੇ ਆ ਗਏ ਅੱਜ ਪਨੀਰੀ ਵਾਲੇ?
ਇਹ
ਤੇ ਮਲਕੀਤ ਸਿੰਘ ਦੇ ਆ ਗਏ ਹੋਣੇ ਮੈਂ ਕਹਿੰਦਾ।
ਹਾਂ, ਮਲਕੀਤ ਸਿੰਘ ਦੇ ਬਟਨ ਆਏ ਆ।
ਠੀਕ ਹੈ ਠੀਕ ਹੈ ਠੀਕ ਹੈ। ਇਹ ਨਿਬੇੜੂਗੇ ਅੱਜ ਇੱਥੇ ਫਲ ਗਿਆ ਤਾਂ ਤੇਰਾ ਆੜੀ ਆ ਕੇ ਪਨੀਰੀ ਪੱਟਣ ਵਾਲਾ ਸਾਹਿਬਜੋਤ ਆ ਗਿਆ ਤਾਂ ਕਹਿੰਦਾ ਚਾਰ ਸੌ ਅਠਾਹਠ ਪੱਟਣ ਲੱਗਿਆ ਉਹ ਗੱਭੇ।
ਕੌਣ?
ਮੈਂ ਚਾਰ ਸੌ ਅਠਾਹਠ ਤਾਂ ਉਹਨਾਂ ਬਾਅਦ ਤੀ ਹੈ, ਕਹਿੰਦਾ ਨਹੀਂ ਚਾਰ ਸੌ ਅਠਾਹਠ ਹੈਗਾ ਨਹੀਂ ਗੱਭੇ ਖੜੀ ਜਿਹੜੀ ਹੈ।
ਹੂੰ ਹੂੰ। ਕਬੇ ਪੱਟ ਲੈ।
ਮਹਾ ਭਾਈ ਪੱਟ ਲਿਆ, ਪਰ ਪੱਟੀ ਉਹਨਾਂ ਨੂੰ ਫੋਨ ਕਰਕੇ ਕਹਿੰਦਾ ਚਾਚਾ ਮੈਨੂੰ ਕਹਿ ਕੇ ਮੈਂ ਹੁਣ ਫੋਨ ਕਰਕੇ ਆ ਚਾਚੇ ਨੂੰ।
ਹੂੰ
ਅੱਛਾ
ਮੈਂ ਚਾਚੇ ਨੂੰ ਕਰ ਲਿਆ ਫੋਨ, ਫਿਰ ਹਸਬੀ ਨੂੰ ਕਰ ਲਿਆ। ਹਸਬੀ ਕਹਿੰਦਾ ਉਹ ਸਵਾ ਚੌਂਤੀ ਹੈ, ਚਾਰ ਸੌ ਅਠਾਹਠ ਅਸੀਂ ਬਾਅਦ ਤੀ।
ਹੂੰ ਹੂੰ
ਕਹਿੰਦਾ ਤੇਰਾ ਬਾਪੂ ਦਾ ਕਹਿੰਦਾ ਗੱਭੇ ਹੈ ਚਾਰ ਸੌ ਅਠਾਹਠ, ਕਹਿੰਦਾ ਉਹਨੂੰ ਬੜਾ ਪਤਾ, ਕਹਿੰਦਾ ਕਿਹੜੇ ਬੀਜ ਕਿੱਥੇ ਵੀ ਹੈ, ਪੱਟ ਲਈ ਸੀ ਨੇ।
ਜੇ ਕਿਤੇ ਹਸਵੀਰ ਨੂੰ ਨਾ ਕਰਦੇ ਫੋਨ ਫੇਰ ਪੱਟ ਲਈ ਦੀ, ਫੇਰ ਪੱਟ ਲਈ।
ਅਹ,
ਮਹਾ ਤੂੰ ਆਇਆ ਕਰ ਆਪਣੀ ਚਾਰ ਸੌ ਅਠਾਹਠ ਪੱਟ ਕੇ ਲਾ ਲਵਾਈ ਪੱਧਰੀ, ਜੇ ਕਿਤੇ ਘਟ ਗਈ ਤਾਂ ਇਹਦੀ ਫਾਂਟ ਫੂੰਟ ਇੱਕ ਸਾਈਡ ਲਵਾ ਲਾ ਕਿਤੇ ਲੱਗਣੀ ਹੈ।
ਹਾਂ ਹੂੰ ਹਾਂ ਗੱਲ ਤਾਂ ਠੀਕ ਆ,
ਹਾਂ ਵੀ ਕਿਆ ਪਤਾ ਘਟਣ ਨੂੰ ਸਰੇ ਜਾਣੀ ਹੈ।
ਹੂੰ ਹੂੰ।
ਉਹ ਗਾਹਾਂ ਉਹਦਾ ਦਿਮਾਗ ਦੇ ਲੈ, ਪਹਿਲਾਂ ਇੱਥੇ ਪੰਦਰਾਂ ਗੁੱਟੀਆਂ ਕਹਿੰਦਾ ਪੱਟ ਲਈ ਨੇ, ਫਿਰ ਕਹਿੰਦਾ ਮੇਰੇ ਲਈ ਕਾ ਸਰਜਣ।
ਲੈ, ਕਿਆ ਉਹ ਵੀ ਤੇਰੇ ਵਾਲੀ ਗਲੇ ਸਰ ਜਵੇ।
ਹਾਂ, ਮਾਂ ਤੇਰੇ ਵਾਲੀ ਗੱਲ ਸਰਜਣ, ਤੇਰੇ ਵਾਲੀ ਪਨੀਰੀ ਨਰਮ ਹੈ, ਮਹੀਨੇ ਖੰਡ ਦੀ ਹਲੇ ਹੋਣੀ ਹੋਣੀ ਹੈ, ਇੱਕ ਦੋ ਦਿਨ ਰਹਿੰਦੇ ਹੋਣੇ ਆ।
ਹਾਂ।
ਹੁਣ ਇਹ ਚਲੀ ਗਈ ਸਮਝ ਲੈ ਡੇਢ ਦੇ ਗੇੜ ਚ ਦੀ।
ਉਹ ਠੀਕ ਆ। ਡੇਢ ਦੇ ਗੇੜ ਇਹ ਬੂਝਾ ਨਹੀਂ ਕਰਦੀ ਫਿਰ,
ਹੂੰ।
ਹਾਂ, ਫਿਰ ਇੱਕ ਆਇਆ ਪੱਕੜ ਹੋ ਜਾਂਦਾ ਕੰਮ।
ਤਾਂ ਹੀ ਕਹਿੰਦੇ ਵੀ ਜਿਹੜੇ ਮਹੀਨੇ ਤੋਂ ਉੱਪਰ ਚਲੇਗੀ ਫਿਰ ਉਹਨੇ ਬੂਝਾ ਨਹੀਂ ਕਰਨਾ।
ਭਾਵੇਂ ਨਰਮ ਪਨੀਰੀ ਦਾ ਫਰਕ ਹੈ ਵਾਕਈ, ਇੱਕ ਦੀ ਮੇਰੇ ਪੱਚੀ ਕੁ ਦਿਨ ਦੀ ਉਹ ਲੱਗੀ ਵੀ ਹੈ,
ਬਹੁਤ ਫਰਕ ਆ ਬਾਈ,
ਹੂੰ
ਬਹੁਤ ਫਰਕ ਹੈ।
ਬਹੁਤ ਫਰਕ ਆ। ਨਰਮ ਦਾ ਤਾਂ ਫਰਕ ਹੈ ਉਹ
ਹਾਂ, ਜਿਹੜੀ ਮਹੀਨੇ ਦੀ ਕਰਦੇ ਉਹਦੇ ਤੇ ਨਾਲ ਤੇ ਪਹਿਲਾਂ ਫਰਕ ਪੈਂਦਾ।
ਨਹੀਂ, ਨਰਮ ਚੀਜ਼ ਨਰਮੇ ਆ।
ਉਹ ਉਹ ਫਿਰ ਹੌਲੀ ਹੌਲੀ ਹਰੀ ਜਾਂਦੀ ਆ।
ਹੁਣ ਆ ਤੇਰੇ ਦੇਖੀ ਜਿਹੜੀ ਛੱਬੀ ਲੱਗਦੀ ਹੈ, ਮੈਂ ਕਹਿੰਦਾ ਵੀਹ ਬਾਈ ਵੀਹ ਕਿ ਦਿਨ ਦੀ ਹੈ ਹਲੇ
ਹੈ ਤਾਂ ਵੀਹ ਕਿ ਦਿਨ ਦੀ ਆਈ, ਬਾਅਦ ਹੋ ਗਈ।
ਤੇਈ ਦਿਨ ਦੀ, ਤੇਈ ਚੌਵੀ ਦਿਨ ਦੀ ਹੈ।
ਵਧਾਈ ਆ ਉਸ ਕਰਾ ਕਰ, ਪਰ ਦੇਖੀ ਕਿਵੇਂ ਤੇਰੇ ਲੱਗਦੀ।
ਅਮਨੇ ਨੇ ਸਮਾਨ ਪਾ ਪਾਇਆ
ਹਾਂ ਵੜਦੀ।
ਮੈਂ ਇਹਨੂੰ ਕੋਈ ਵੜਦੀ ਉੱਪਰ ਤੇ।
ਵੜਤੀ ਦੀ ਐ ਫੜ ਕੇ, ਉਹਦਾ ਐ ਟੁੱਟਦੀ ਐ ਬਸ ਹੱਥ ਨਾਲ ਮਰੋੜੀ ਦੇ ਬਸ।
ਹਾਂ।
ਉਹਦੇ ਵਿੱਚ ਆਪਣਾ ਫਾਇਦਾ, ਇੱਕ ਤਾਂ ਪੱਤਾ ਡੁੱਬਦਾ ਨਹੀਂ ਪਾਣੀ 'ਚ, ਡੱਕਾ ਮਰਦਾ ਨਹੀਂ ਹੈਗਾ।
ਹੂੰ ਹੂੰ
ਹਾਂ,
ਨੰਬਰ ਦੋ ਬਈਏ ਨੇੜੇ ਲਾਉਂਦੇ ਆ।
ਇਹਦੇ ਛੱਬੀ ਜਾਨ ਵੀ ਘੱਟ ਹੁੰਦੀ ਆ।
ਹਾਂ, ਜੇ ਹੁਣ ਆਪਾਂ ਨੇ ਐਡੀ ਬੜੀ ਲਵਾਤੀ ਨਾ, ਫਿਰ ਇਹ ਸਿੱਧੀ ਲਾ ਦੇਣੀ ਹੈ। ਜੇ ਆਪਾਂ ਨੇ ਕੱਲ ਡੱਕਾ ਛੋਟਾ, ਉੱਥੇ ਨਾਲ ਇੱਕ ਤਾਂ ਡੱਕਾ ਖੜਾ ਰਹਿਣਾ, ਇੱਕ ਨੇੜੇ ਲਾਉਣਗੇ, ਦਿਖਦਾ ਰਹਿੰਦਾ ਫਿਰ ਸਾਰਾ ਕੁਛ
ਹਾਂ, ਇੱਕ ਦਿਖਦੇ, ਇੱਕ ਦਿਖਦੀ ਆ।
ਹੂੰ।
ਹੈ ਨਾ ਵੀ ਇੱਕਣ ਹੈ।
ਚਲੋ।
ਇੱਕ ਇਹਨਾਂ ਦਾ ਐ ਆ ਹਿਸਾਬ ਦਾ, ਇਹਨੇ ਜਦੇ ਲਾਈ ਨਹੀਂ ਕਿਸੇ ਨੇ ਵੀ ਜੀਰੀ।
ਹਾਂ
ਇਹ ਇੱਕ ਤਾਂ ਲਾਉਂਦਾ ਪੁੱਠੇ ਹੱਥ ਨਾਲ ਆਏ
ਹਾਂ।
ਅੱਛਾ
ਆਏ, ਇੱਕ ਲਾਉਂਦਾ ਆਏ ਆਏ,
ਹੂੰ।
ਠੀਕ ਹੈ, ਅਣਜਾਣ ਆ ਥੋੜੇ ਜੇ।
ਹਾਂ, ਇੱਕ ਲਾਉਂਦਾ ਆਏ ਐ,
ਹੂੰ
ਠੀਕ ਹੈ।
ਤਿੰਨ ਚਾਰ, ਇਹ ਆਰਾਮ ਨਾਲ ਲਾਉਂਦੇ ਆ।
ਚੱਲ ਚੱਲ ਵਧੀਆ ਲੱਗਣੇ ਚਾਹੀਦੇ। ਆਪਾਂ ਕਹਿੰਦੇ ਪੂਰੀ ਨੂੰ ਭਈਆ ਨਹੀਂ ਮਿਲੇ ਹਲੇ ਫਲਾਣੇ ਦੇ, ਸਭ ਕੁਝ ਹੋ ਟਾਈਮ ਗੱਲ ਹੋਈ ਜਾਂਦੀ ਚੀਜ਼ ਇਹ ਇਹ ਆਪਾਂ ਨੂੰ
ਇਹ ਇਹ ਮੈਂ ਤੈਨੂੰ ਊਂ ਦੱਸਦਾ ਵੀ
ਹਾਂ।
ਫਿਕਰ 'ਚ ਰਹਿਣਾ।
ਇਹ ਫੰਡ ਪਿੱਛੇ ਲੜਦੇ ਨਹੀਂ, ਜਿਹੜਾ ਹੁਣ ਹੋਰ ਪਾਰਟੀ ਵਾਲੇ ਲੜ ਪਾਉਂਦੇ ਆਪਸ ਵਿੱਚ ਵੀ ਹਾਂ ਤੂੰ ਫੰਡ ਨਹੀਂ ਲਿਆਉਂਦਾ, ਇਹ ਫੰਡ ਪਿੱਛੇ ਨਹੀਂ ਲੜਦੇ।
ਹਾਂ ਹਾਂ ਹੂੰ
ਚਲ ਉਹ ਤਾਂ ਹੈਗਾ ਹੀ ਆ।
ਇਹ ਤਾਂ ਭਈਏ ਇੱਕ ਦੂਏ ਨੂੰ ਵੱਢਣੇ ਖਾਤਰ ਜਾਂਦੇ ਆ ਵੀ ਤੇਰੀ ਫੰਡ ਪਿੱਛੇ ਰਹਿ ਗਈ।
ਠੀਕ ਹੈ ਠੀਕ ਹੈ।
ਹੂੰ।
ਇਹ ਨਹੀਂ ਲੜਦੇ ਭੋਰਾ ਵੀ।
ਬਾਕੀ ਮੀਂਹ ਵਾਲਾ ਬਾਈ ਸਾਡੇ ਬਹੁਤ ਵਧੀਆ ਪਾ ਰਿਹਾ ਮੀਂਹ,
ਚਾਹੀਦਾ ਇੰਨਾ ਇੰਨਾ ਕੀ ਆ।
ਇੰਨਾ ਕਿ ਚਾਹੀਦਾ, ਇੰਨਾ ਕਿ ਚਾਹੀਦਾ।
ਇੰਨੇ ਨੇ ਕਿ ਚਾਹੀਦਾ ਤੇ ਰੋਜ਼ੇ ਪਈ ਜਾਵੇ, ਇੰਨਾ ਹੀ ਪਾਈ ਜਾਵੇ ਬਸ,
ਹਾਂ, ਬਸ ਇੰਨੀ ਭੂਰ ਝੂਰ ਜੀ
ਬਸ,
ਬਹੁਤ ਵਧੀਆ।
ਚਾਹੀਦੀ,
ਡੌਲਾ ਡੂਲਾ ਤੇ ਵੀ ਸਾਨੂੰ ਨਾਮ ਹੈ ਸਾਡੇ ਧਰਤੀ ਤੇ ਇੱਧਰ ਤਾਂ ਇੰਨੇ ਕੁ ਸਾਹਮਣੇ ਜੋਗੀ ਹੈ।
ਇੱਥੇ ਜ਼ਿਆਦਾ ਨਹੀਂ। ਨਹੀਂ, ਇੱਥੇ ਫਿਰ ਜ਼ਿਆਦਾ ਹੀ ਆ ਜਾਂਦਾ।
ਇੰਨੇ ਕੁ ਸਾਹਮਣੇ ਆ।
ਹਾਂ ਹੈ ਫੇਰ ਤਾਂ ਯਾਰ ਉਹ ਤਾਂ ਖਰਾਬ ਕਰਦਾ ਕੰਮ।
ਮੈਂ ਜ਼ਿਆਦਾ ਹੀ ਆ ਜਾਂਦਾ ਫਿਰ ਜੇ ਜ਼ਿਆਦਾ ਪੈ ਗਿਆ।
ਫੇਰ ਤਾਂ ਡੌਲਾਂ ਤੋੜਨੇ ਵਾਲਾ ਕੰਮ
ਹੂੰ।
ਹਾਂ ਬਾਕੀ ਭਾਈ ਦੱਸਦੇ ਹੁਣ ਕੱਲ ਨੂੰ ਕਿਹਾ ਜਾ ਪੈਂਦਾ, ਅੱਜ ਰਾਤ ਨੂੰ ਵੀ ਦੱਸਿਆ
ਹੁੰਦਾ।
ਤੇ ਕੱਲ ਦੀ ਰਾਤ ਤਾਂ ਕਢਾ ਦੇਣੀ ਇੱਕ ਪੈਰ 'ਤੇ ਖੜਾ ਹੋ ਕੇ।
ਵਾ ਤਾਂ ਵੈਸੇ ਮੈਂ ਤਾਂ ਕਢਾ ਦੂੰਗਾ।
ਇਹਨੇ ਕਹਿਣਾ ਰੱਬਾ
ਹਾਂ
ਵੀ
ਡੱਬਾ ਚੜਾਊਗਾ ਵੀ ਨਾ ਪਵੇ,
ਨਾ ਨਾ ਬਗੈਰ ਡੱਬੇ ਦੇ ਹੀ ਮੰਨ ਜਾਣਾ ਆਪਣੇ ਕੋਲ।
ਕੱਲ ਸ਼ਾਮ ਤੱਕ ਦਾ ਟਾਈਮ ਦੇ ਦੇ।
ਬਗੈਰ ਡੱਬੇ ਤੇ ਬਣਾ ਦੇਣਾ ਮੈਂ।
ਉਹ ਕੱਲ ਸ਼ਾਮ ਤੱਕ ਦਾ ਟਾਈਮ ਦੇ ਦੇਗਾ ਬਸ।
ਬਸ ਬਸ ਸ਼ਾਮ ਤੱਕ ਉਹਨੂੰ ਨਿਬੜ ਜਾਣਾ ਸਾਰਾ ਕੁਝ
ਹਾਂ।
ਕਰਦਾ ਨਹੀਂ ਅਰਦਾਸ ਹੁਣ, ਅਰਦਾਸ ਕਰਦਾ ਨਹੀਂ।
ਹੈ ਨਾ। ਰਾਤ ਸੁਣ ਲਈ ਵਾ, ਆਪਾਂ ਨੇ ਕਹਿ ਤੀ ਉਹ ਸੁਣ ਲਈ।
ਬਸ।
ਹਾਂ ਵੀ
ਹਾਂ।
ਇਹਦੇ ਬਾਬਾ ਕੋਲੇ ਰਹਿੰਦਾ
ਹਾਂ, ਬਾਬਾ ਯਾਰ ਕੋਲੇ ਰੱਖਣਾ ਪੈਂਦਾ, ਜਿਹੜਾ ਸਾਡੇ ਕੋਲ ਮੋਹਰ ਕੋਲ ਆ ਖਾਣੇ ਪੀਣੇ ਵਾਲੀ ਜਿਹਦਾ ਮਰਜ਼ੀ ਦਾ।
ਅੱਜ ਦੇ ਲਾ ਲਾ
ਹਾਂ ਇਹ ਸਾਰੇ ਆਪਣੇ ਕੋਲੇ ਰੱਖਣੇ ਪੈਂਦੇ ਫਿਰ,
ਆ, ਗੱਲ ਤਾਂ ਪੱਕੀ।
ਚਲੋ ਠੀਕ ਹੈ ਜੀ ਫਿਰ।
ਆਪਾਂ ਕਿਸੇ ਕਾ ਪਗਾੜੀ ਵੀ ਨਹੀਂ ਹੈਗੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ।